ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪ੍ਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ ਅਤੇ ਚਰਚਾ ਲਈ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਪ੍ਰਵਿੰਦਰ ਜੀ।
ਪ੍ਰੋਫੈਸਰ ਸਾਹਿਬ, ਇੱਕ ਬਿਆਨ ਇਸ ਵੇਲੇ ਚਰਚਾ ਦਾ ਵਿਸ਼ਾ ਹੈ, ਕੋਈ ਉਸ ਨੂੰ ਵਿਵਾਦਤ ਬਿਆਨ ਕਹਿ ਰਿਹਾ, ਕੋਈ ਉਸ ਨੂੰ ਸ਼ਰਮਨਾਕ ਬਿਆਨ ਕਹਿ ਰਿਹਾ, ਪਰ ਉਹ ਵਾਕਈ ਬਿਆਨ ਹੈ ਜਿਹੜਾ ਕਿਤੇ ਨਾ ਕਿਤੇ ਸਭ ਦੇ ਮਨਾਂ ਨੂੰ ਠੇਸ ਪਹੁੰਚਾਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਜਦੋਂ ਇੱਕ ਔਰਤ ਦੀ ਗੱਲ ਆਉਂਦੀ ਹੈ, ਬੇਸ਼ੱਕ ਕੋਈ ਵਿਰੋਧੀ ਪਾਰਟੀ ਨਾਲ ਸੰਬੰਧਿਤ ਹੋਵੇ, ਬੇਸ਼ੱਕ ਕੋਈ ਦੁਸ਼ਮਣ ਦੀ ਵੀ ਧੀ ਭੈਣ ਹੋਵੇ, ਅਕਸਰ ਕਿਹਾ ਜਾਂਦਾ ਹੈ ਕਿ ਉਸ ਨੂੰ ਤਾਂ ਇੱਜ਼ਤ ਦੀ ਨਿਗਾਹ ਨਾਲ ਹੀ ਦੇਖਣਾ ਚਾਹੀਦਾ। ਪਰ ਇੱਥੇ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਜਿੱਥੇ ਉਹਨਾਂ ਨੇ ਕੰਗਣਾ ਰਣੌਤ ਬਾਰੇ ਇੱਕ ਟਿੱਪਣੀ ਕੀਤੀ ਹੈ ਕਿ ਰੇਪ ਬਾਰੇ ਕੰਗਣਾ ਰਣੌਤ ਨੂੰ ਵੱਧ ਪਤਾ ਹੈ। ਜਿਸ ਨੂੰ ਜਿਸ ਚੀਜ਼ ਦਾ ਜ਼ਿਆਦਾ ਤਜਰਬਾ ਹੁੰਦਾ ਹੈ, ਉਸ ਨੂੰ ਉਸ ਦਾ ਪਤਾ ਹੁੰਦਾ ਹੈ, ਤਾਂ ਕੰਗਣਾ ਰਣੌਤ ਨੂੰ ਰੇਪ ਦਾ ਤਜਰਬਾ ਹੈ। ਕੁਝ ਅਜਿਹਾ ਐਦਾਂ ਦਾ ਬਿਆਨ ਹੈ ਜਿਹੜਾ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਮੀਡੀਆ, ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤੁਹਾਨੂੰ ਕੀ ਲੱਗਦਾ ਹੈ, ਸਿਮਰਨਜੀਤ ਸਿੰਘ ਮਾਨ ਹੋਰੀਂ ਇੱਕ ਸੂਝਵਾਨ ਆਗੂ ਨੇ ਅਤੇ ਲੰਬਾ ਸਮਾਂ ਨੁਮਾਇੰਦਗੀ ਕਰਦੇ ਰਹੇ ਲੋਕਾਂ ਦੀ, ਉਹਨਾਂ ਨੇ ਇਹ ਬਿਆਨ ਕਿਉਂ ਦਿੱਤਾ? ਕੀ ਇਸ ਪਿੱਛੇ ਕੋਈ ਚਾਲ ਹੈ ਜਾਂ ਫਿਰ ਉਹਨਾਂ ਤੋਂ ਵਡੇਰੀ ਉਮਰ ਕਰਕੇ ਅਜਿਹਾ ਬਿਆਨ ਦਿੱਤਾ ਗਿਆ, ਜਾਂ ਫਿਰ ਉਹ ਵਾਕਈ ਹੀ ਜਾਣਬੁੱਝ ਕੇ ਸੂਝ-ਬੂਝ ਉਹਨਾਂ ਨੇ ਬਿਆਨ ਦਿੱਤਾ ਹੋ ਸਕਦਾ? ਤੁਹਾਨੂੰ ਕੀ ਲੱਗਦਾ ਇਸ ਬਿਆਨ ਪਿੱਛੇ ਕੀ ਕਾਰਨ ਹੈ, ਕੀ ਮਾਇਨੇ ਨੇ?
ਸਭ ਤੋਂ ਪਹਿਲੀ ਗੱਲ ਤੇ ਲੱਗਦੀ ਹੈ ਕਿ ਸ਼ਰਮ ਨਾਲ ਸਿਰ ਝੁਕਦਾ। ਦੂਸਰਾ, ਇਹ ਸਾਡੇ ਇੰਡੀਆ 'ਚ ਅਜੇ ਵੀ ਟੈਂਡੈਂਸੀ ਹੈਗੀ ਹੈ ਕਿ ਜੇ ਕੋਈ ਇੱਕ ਬੰਦਾ ਆ ਤੇ ਉਹ ਫੱਟ ਦੇਣੀ ਉਹਨੂੰ ਸਾਰੀ ਬਰਾਦਰੀ ਨਾਲ ਜੋੜ ਕੇ ਦੇਖਦੇ ਆ। ਖਾਸ ਕਰਕੇ ਜਿਹੜੇ ਬਾਹਰ ਲੋਕ ਬੈਠੇ ਆ, ਦਿੱਲੀ ਆ, ਦੇਸ਼ ਦੇ ਵਿੱਚ ਆ, ਉਹਨਾਂ ਨੂੰ ਇਹ ਥੋੜੀ ਪਤਾ ਵੀ ਇਹ ਇੱਕ ਬੰਦਾ ਆ, ਠੀਕ ਹੈ, ਇੱਕ ਬਰਾਦਰੀ ਦਾ ਆ, ਇੱਕ ਸਮੁਦਾਇ ਦਾ ਆ, ਇੱਕ ਧਰਮ ਦਾ ਆ। ਇਹ ਸਾਡੇ ਕੋਈ ਇਹ ਪਿਛਲੇ ਸਮੇਂ ਤੋਂ ਕੁਝ ਇੱਧਰ ਨੂੰ ਜ਼ਿਆਦਾ ਟੈਂਡੈਂਸੀ ਹੋ ਗਈ ਹੈ। ਜੇ ਕੋਈ ਮੈਂ ਹੁਣੇ ਕੋਈ ਬੰਦੇ ਬੈਠੇ ਹੋਏ ਸੀਗੇ ਤਾਂ ਉਹਨਾਂ ਨੇ ਮਤਲਬ ਇੱਕਦਮ ਧਰਮ ਦੇ ਨਾਲ ਗੱਲ ਜੋੜ ਦਿੱਤੀ ਕਿ ਹਾਂ ਜੀ ਆਹ ਗੱਲ ਇਸ ਤਰੀਕੇ ਨਾਲ ਮਾੜੀ ਗੱਲ ਹੋਈ ਆ ਕਿਉਂਕਿ ਉਹ ਫਲਾਂ ਫਲਾਂ ਧਰਮ ਦੇ, ਮੈਂ ਉਹ ਗੱਲ ਨਹੀਂ ਲੈਣਾ, ਇਸ ਕਰਕੇ ਉਹ। ਮੈਂ ਕਿਹਾ ਨਹੀਂ, ਇਹ ਤੇ ਹਿੰਦੂਆਂ 'ਚ ਵੀ ਹੈ, ਸਿੱਖਾਂ 'ਚ ਵੀ ਹੈ, ਤੁਸੀਂ ਉਹਨਾਂ ਨੂੰ ਇੱਕ ਧਰਮ ਦੇ ਨਾਲ ਕਿਉਂ ਜੋੜਦੇ ਹੈਗੇ? ਉਹ ਕੋਈ ਗੁੱਜਰ ਜਿਹੜੇ ਆ ਦੁੱਧ ਨੂੰ ਮਿਲਾਵਟ ਕਰਕੇ ਕਰਦੇ ਆ ਕਿਉਂਕਿ ਜੀ ਉਹ ਮੁਸਲਮਾਨ ਹੈ ਇਸ ਕਰਕੇ ਉਹ ਕਰਦੇ। ਹੱਦ ਹੋ ਗਈ। ਕੀ ਉਹ ਹਿੰਦੂ ਜਾਂ ਸਿੱਖ ਜਾਂ ਬਾਕੀ ਦੇ ਈਸਾਈ ਆ ਉਹ ਨਹੀਂ ਮਿਲਾਵਟ ਕਰ ਸਕਦੇ ਜਾਂ ਕਰਦੇ ਨਹੀਂ ਹੋਣਗੇ? ਇਹ 'ਚ ਧਰਮ ਦਾ ਕੀ ਲੈਣਾ ਦੇਣਾ ਆ? ਪਰ ਕਿਉਂਕਿ ਦੇਸ਼ ਦਾ ਮਾਹੌਲ ਪਰਮਿੰਦਰ ਇਹੋ ਜਿਹਾ ਬਣ ਗਿਆ ਕਿ ਜਿਹੜਾ ਕੋਈ ਇੱਕ ਬੰਦਾ ਜਿਹਦੀ ਦਿੱਖ ਬੜੀ ਸਾਫ਼-ਸਾਫ਼, ਉਹ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਵੀ ਜਿਹੜੇ ਆਪਣੇ ਆਪ ਨੂੰ ਖਾਲਿਸਤਾਨ ਦੇ ਝੰਡੇ ਬੁੰਗੇ ਲੈ ਕੇ ਰੈਲੀਆਂ 'ਚ ਪੂਰੇ ਨਾਅਰੇ ਲਾਉਂਦੇ ਆ, ਲੈ ਕੇ ਰਵਾਂਗੇ ਖਾਲਿਸਤਾਨ, ਤੇ ਜੇ ਉਹਨਾਂ ਦਾ ਹੈੱਡ ਇਹੋ ਜਿਹੀ ਗੱਲ ਕਰਦਾ ਤੇ ਮੇਰਾ ਖਿਆਲ ਹੈ ਕਿ ਸਾਰੀ ਸਿੱਖ ਕੌਮ ਨੂੰ, ਸਿੱਖ ਬਰਾਦਰੀ ਨੂੰ ਸ਼ਰਮਸ਼ਾਰ ਕਰਦੇ ਆ। ਜਿੰਨੀ ਵਜਕਾ ਜਾਂ ਚੜ੍ਹਤ ਕਿਸਾਨ ਅੰਦੋਲਨ ਦੇ ਦੌਰਾਨ ਸਾਰੀ ਦੁਨੀਆ 'ਚ ਸਿੱਖਾਂ ਦੀ ਹੋਈ, ਉਹਨਾਂ ਦਾ ਅਕਸ ਜਿਹੜਾ ਇੱਕ ਬੜਾ ਵੱਡੇ ਪੱਧਰ ਤੇ ਲੋਕਾਂ ਨੇ ਪ੍ਰਵਾਨਿਤ ਹੀ ਨਹੀਂ ਕੀਤਾ, ਸਗੋਂ ਉਸ ਦੀ ਐਪਰੀਸ਼ੀਏਸ਼ਨ, ਮਹਿਮਾ ਵੀ ਕੀਤੀ ਕਿ ਇਹ ਬੰਦੇ ਬੜੇ ਚੰਗੇ ਆ, ਇਹ ਲਾਲਚੀ ਨਹੀਂ, ਕੁਰਬਾਨੀ ਵਾਲੇ ਆ, ਸ਼ਾਂਤਮਈ ਸੰਘਰਸ਼ ਕਰਦੇ ਆ ਤੇ ਹਿੰਮਤ ਵਾਲੇ ਆ ਕਿ ਲਗਾਤਾਰ ਏਡੀ ਦੇਰ ਉੱਥੇ ਹਰ ਹਾਲਾਤ 'ਚ ਬੈਠੇ ਰਹਿਣਾ। ਹੁਣ ਇਹ ਜਿਹੜਾ ਇੱਕ ਮੈਸੇਜ ਦਿੱਤਾ ਸੀ, ਉਹਦੇ ਬਿਲਕੁਲ ਇਹ ਉਲਟ ਹੈਗਾ ਆ।
ਬਿਲਕੁਲ।
ਹੁਣ ਇਹ ਗੱਲ ਇਸ ਤਰ੍ਹਾਂ ਆ ਕਿ ਕੰਗਨਾ ਰਣੌਤ ਵੀ, ਮੈਂ ਤੇ ਅੱਗੇ ਵੀ ਕਈ ਵਾਰੀ ਕਿਹਾ ਸੀ, ਉਹਦਾ ਨਾਰਮਲ ਬਿਹੇਵੀਅਰ ਨਹੀਂ ਹੈਗਾ। ਉਹ ਗਾਹੇ ਬਗਾਹੇ ਪਤਾ ਨਹੀਂ ਮਸ਼ਹੂਰੀ ਲਈ, ਜਿਵੇਂ ਤੁਸੀਂ ਕਹਿੰਦੇ ਆ ਕਿ ਕੰਟਰੋਵਰਸੀ ਲਈ ਵਿਵਾਦਿਤ ਬਿਆਨ ਦੇ ਕੇ ਕਿ ਚਲੋ ਹੋਰ ਕੁਝ ਨਹੀਂ, ਫਿਲਮ ਦਾ ਕੋਈ ਪ੍ਰੋਫਿਟ ਦਾ ਕਮਰਸ਼ੀਅਲ ਵਪਾਰਕ ਐਂਡ ਜਿਹੜਾ ਹੋ ਸਕਦਾ, ਇਹੋ ਜਿਹੀਆਂ ਗੱਲਾਂ, ਅਲੱਗ-ਅਲੱਗ ਮੂੰਹ ਜਿੰਨੇ ਮੂੰਹ ਉਨੀਆਂ ਗੱਲਾਂ, ਪਰ ਐਡਾ ਐਕਸਟ੍ਰੀਮ ਤੇ ਬਿਆਨ ਦੇਣਾ ਬਹੁਤ ਮਾੜੀ ਗੱਲ ਆ। ਜੇ ਜੋ ਵੀ ਆਪਾਂ ਜੋ ਵੀ ਉਹਨਾਂ ਨੇ ਕਿਹਾ, ਉਹਨਾਂ ਨੇ ਵੀ ਇਹੋ ਜਿਹੀਆਂ ਗੱਲਾਂ, ਉੱਥੇ ਰੇਪ ਹੁੰਦੇ ਸੀ,
ਹੂੰ
ਫਿਰ ਉਹਨਾਂ ਨੇ ਕਿਹਾ ਕਿ ਉੱਥੇ ਮਰਡਰ ਹੁੰਦੇ ਸੀ, ਮਾਰ ਕੇ ਲੋਕਾਂ ਨੂੰ ਟੰਗ ਦਿੱਤਾ, ਹੋਰ ਵੀ ਇਹੋ ਜਿਹੀਆਂ ਗੱਲਾਂ ਅੰਦੋਲਨ ਬਾਰੇ ਜਿਹੜੀਆਂ ਕਿ ਬਿਲਕੁਲ ਹੀ ਉੱਥੇ ਬੰਗਲਾਦੇਸ਼ ਬਣ ਜਾਣਾ ਸੀ, ਇਹ ਸੀ ਉਹ ਸੀ, ਵੀ ਜਿਵੇਂ ਕਿਤੇ ਬਹੁਤ ਕੋਈ ਇੰਟਰਨੈਸ਼ਨਲ ਸਾਜ਼ਿਸ਼ ਚੱਲ ਰਹੀ ਹੋਵੇ। ਜਿੱਡਾ ਮੂੰਹ ਓਡੀ ਗੱਲ। ਕੰਗਨਾ ਰਣੌਤ ਨੂੰ ਇਹੋ ਤੂੰ ਹੈ ਕੀ, ਕੀ ਪਿੱਦੀ ਤੇ ਕੀ ਪਿੱਦੀ ਦਾ ਸ਼ੋਰਬਾ, ਵੀ ਠੀਕ ਹੈ ਤੈਨੂੰ ਲੋਕਾਂ ਨੇ ਐਮਪੀ ਬਣਾਤਾ, ਤੇਰਾ ਕੀ ਪੋਲੀਟੀਕਲ ਅਨੁਭਵ ਹੈਗਾ ਦੇਸ਼ ਦੇ ਬਾਰੇ, ਤੇਰੀ ਕੀ ਕੁਰਬਾਨੀ, ਤੇਰੇ ਪਰਿਵਾਰ ਦੀ ਕੀ ਕੁਰਬਾਨੀ ਹੈ ਦੇਸ਼ ਲਈ? ਜੇ ਤੁਸੀਂ ਕੋਈ ਕੁਰਬਾਨੀਆਂ ਕੀਤੀਆਂ ਹੋਣ ਪੋਲਿਟਿਕਸ ਦੇ ਵਿੱਚ, ਲੋਕੀ ਫਾਂਸੀਆਂ ਤੇ ਚੜ੍ਹ ਗਏ, ਫਿਰ ਜਾ ਕੇ ਉਹਨਾਂ ਨੇ ਇਹ ਦੇਸ਼ ਨੂੰ ਜਿੱਥੇ ਅੱਜ ਹੈ ਉੱਥੇ ਖੜਾ ਕੀਤਾ। ਤੁਸੀਂ ਆਪਣੇ ਆਪ ਮਜ਼ਾਕ ਉਡਾਉਂਦੇ ਹਰ ਚੀਜ਼ ਦਾ, ਔਰ ਉਹੋ ਜਿਹੇ ਉਹਨਾਂ ਦੇ ਲੀਡਰ ਆ ਜਿਹੜੇ ਇਹੋ ਜਿਹਿਆਂ ਨੂੰ ਲਿਆ ਕੇ ਤੇ ਅੱਗੇ ਐਮਪੀ ਦੀ ਟਿਕਟ ਦਿੰਦੇ ਆ ਤੇ ਐਮਪੀ ਬਣਾਉਂਦੇ ਆ। ਹੁਣ ਕਿਉਂ ਨਹੀਂ? ਠੀਕ ਹੈ ਉਹਨੂੰ ਸੈਂਸਰ ਥੋੜਾ ਬਹੁਤ ਕੀਤਾ, ਜੇਪੀ ਨੱਡਾ ਨੇ ਬੁਲਾਇਆ, ਪਰ ਪਰ ਜੋ ਹੋਣਾ ਚਾਹੀਦਾ ਸੀ ਇਹੋ ਜਿਹਿਆਂ ਦੇ ਨੂੰ ਪਬਲਿਕਲੀ ਕਹਿਣਾ ਚਾਹੀਦਾ ਵੀ ਅੱਗੇ ਤੋਂ ਕੋਈ ਤੇਰਾ ਬਿਆਨ ਨਹੀਂ, ਬੈਨ ਕਰ ਲਾਉਣਾ ਚਾਹੀਦਾ ਪਾਰਟੀ ਵੱਲੋਂ ਕਿ ਤੂੰ ਕੋਈ ਕੋਈ ਬਿਆਨ ਨਹੀਂ ਕਿਹਾ ਵੀ ਗਿਆ। ਵੈਸੇ ਹੁਣ ਰਹੀ ਇਹ ਸਾਡੇ ਭਾਈ ਦੀ ਗੱਲ, ਜਿਹੜਾ ਸਾਡਾ ਭਾਈ ਹੈ ਇਸ ਨੇ ਵੀ ਸੱਚੀ ਮੁੱਚੀ ਮੈਨੂੰ ਤੇ ਇਸ ਗੱਲ ਦਾ ਇੰਜ ਲੱਗਦਾ ਕਿ ਸਾਡੇ ਵੱਲੋਂ ਇਹ ਬੜੀ ਸ਼ਰਮਸ਼ਾਰ ਹੋਣ ਵਾਲੀ ਗੱਲ ਹੈਗੀ ਹੈ ਪਰਮਿੰਦਰ, ਕਿ ਐਡਾ ਬਿਆਨ ਕੋਈ ਵੀ, ਜਿਵੇਂ ਅਸੀਂ ਕੰਗਨਾ ਬਾਰੇ ਕਹਿੰਦੇ ਸੀ ਕਿ ਨਾਰਮਲ ਮਾਈਂਡ ਕਿ ਜਦ ਉਹ ਨਹੀਂ ਹੋ ਸਕਦਾ ਇਹੋ ਜਿਹਾ ਐਡਾ ਤਿੱਖਾ ਜਾਂ ਐਡਾ ਅੱਗ ਲਾਊ ਬਿਆਨ, ਭੜਕਾਊ ਬਿਆਨ ਦੇਣਾ। ਇਹੀ ਗੱਲ ਮੈਂ ਬਿਲਕੁਲ ਸਿਮਰਨਜੀਤ ਸਿੰਘ ਮਾਨ ਬਾਰੇ ਕਹੂੰਗਾ ਕਿ ਤੁਸੀਂ ਤੇ ਉਹਨੂੰ ਥੋੜਾ ਜਿਹਾ ਰਸਤਾ ਭੱਜਣ ਲਈ, ਨਿਕਲਣ ਲਈ ਦੇ ਰਹੇ ਆ। ਇਹ ਗੱਲ ਕਹਿ ਰਹੇ ਆ ਕਿ ਦੇਖੋ ਜੀ ਉਹ ਉਮਰ ਦੇ ਤਕਾਜ਼ੇ ਕਰਕੇ ਫਿਰ ਪੋਲਿਟਿਕਸ ਛੱਡ ਦੇਣ, ਕੋਈ ਜ਼ਰੂਰੀ ਆ ਮੀਡੀਆ ਅੱਗੇ ਗੱਲਾਂ ਕਰਨੀਆਂ? ਉਹ ਆਪਣਾ ਇੱਕ ਡਿਸਿਪਲਿਨ ਪੈਦਾ ਕਰਨ। ਲੋਕਾਂ ਨੂੰ ਤੇ ਨਹੀਂ ਪਤਾ ਕਿ ਇਹਦੀ ਉਮਰ ਕੀ ਹੈ, ਲੋਕੀ ਕੋਈ ਜਨਮ ਪੱਤਰਾ ਨਾਲ ਲੈ ਕੇ ਚੱਲਦੇ ਕਿ ਫਿਰ ਉਹਦਾ ਬਿਆਨ। ਉਮਰ ਤੇ ਵੱਡੇ ਵੱਡੇ ਪ੍ਰਕਾਸ਼ ਸਿੰਘ ਬਾਦਲ ਦੀ ਘੱਟ ਉਮਰ ਸੀ ਜਦੋਂ ਉਹ ਚੀਫ ਮਿਨਿਸਟਰ ਸੀਗੇ, ਉਹਨਾਂ ਦੇ ਇਹੋ ਜਿਹੀਆਂ ਗੱਲਾਂ ਕੀਤੀਆਂ ਨਹੀਂ ਕੋਈ।
ਠੀਕ ਹੈ।
ਇਹ ਕਿਉਂ ਕਰਦੇ ਆ ਬਈ? ਇਹ ਜਿਹੜੀ ਹੈ, ਮੇਰਾ ਖਿਆਲ ਹੈ ਕਿ ਇਹਨਾਂ ਦੀ ਦੁਬਾਰਾ ਇੱਜ਼ਤ ਤਾਂ ਹੀ ਬਹਾਲ ਹੋਊਗੀ ਜੇ ਇਸ ਪਬਲਿਕਲੀ ਇਸ ਗੱਲ ਦੀ ਮਾਫੀ ਮੰਗਣ, ਭਾਵੇਂ ਕੰਡੀਸ਼ਨਲੀ ਮੰਗਣ, ਭਾਵੇਂ ਇਹੀ ਕਹਿ ਦੇਣ ਭਾਈ ਜੇ ਕੰਗਣਾ ਰਣੌਤ ਨੇ ਆਪਣੀ ਗੱਲ ਦਾ ਮਹਿਸੂਸ ਕਰਦੀ ਹੈ ਕਿ ਉਹਨੇ ਬਹੁਤ ਗਲਤ ਕਿਸਾਨਾਂ ਬਾਰੇ ਬੋਲਿਆ ਤੇ ਮੈਂ ਵੀ ਆਪਣੇ ਬਿਆਨ ਬਾਰੇ ਪਬਲਿਕਲੀ ਮਾਫੀ ਮੰਗਦਾ, ਇਹੀ ਉਹਨਾਂ ਦੀ ਇੱਜ਼ਤ ਬਹਾਲ ਕਰ ਸਕਦੇ ਆ। ਨਹੀਂ ਤੇ ਉਹਨਾਂ ਦਾ ਆਪਣੀ ਤੇ ਇੱਜ਼ਤ ਰੁਲਦੀ ਹੈ ਇਹਨਾਂ ਬਿਆਨਾਂ ਦੇ ਵਿੱਚ, ਕਿਉਂਕਿ ਇਹ ਕੋਈ ਬਿਆਨ ਨਹੀਂ ਹੈ, ਇਹ ਤਾਂ ਕਿਸੇ ਵੀ ਨਾਰਮਲ ਸੀਨਰ ਬੰਦੇ ਦਾ ਜਿਹੜਾ ਸਹੀ ਮਾਨਸਿਕ ਤੌਰ ਤੇ ਬੰਦਾ ਸਹੀ ਠੀਕ ਠਾਕ ਹੈਗਾ, ਉਹ ਕੋਈ ਇਹੋ ਜਿਹੀ ਗੱਲ ਕਹਿ ਹੀ ਨਹੀਂ ਸਕਦਾ। ਔਰ ਪੋਲੀਟੀਸ਼ੀਅਨ ਆਲ ਦਾ ਮੋਰ, ਬਿਲਕੁਲ ਨਹੀਂ ਕਹਿਣਾ ਚਾਹੀਦਾ ਉਹਨਾਂ ਨੂੰ। ਉਹਨਾਂ ਨੇ ਕਿਹੜੀ ਆਪਣੀ ਪਾਰਟੀ ਦੀ ਤੇ ਦੇਸ਼ ਦੀ ਤੇ ਦੇਸ਼ ਭਗਤੀ ਦੀ ਇਹ ਗੱਲ ਕੀਤੀ ਹੈ? ਤੁਸੀਂ ਜਾਣੀ ਪਿੰਡ 'ਚ ਸਧਾਰਨ ਲੋਕ ਕਹਿੰਦੇ ਆ ਕਿ ਜੇ ਤੁਸੀਂ ਕੋਈ ਵੀ ਜਿਹਦਾ ਬੰਦੇ ਦੀ ਅੱਖਾਂ ਦੀ ਲੋ ਚਲੇ ਗਈ ਹੋਵੇ, ਉਹਨਾਂ ਨੂੰ ਕੋਈ ਸੂਰਦਾਸ ਕਹਿ ਦੇ ਜਾਂ ਉਹਨਾਂ ਨੂੰ ਇਹ ਕਹਿ ਦੇ ਕਿ ਹਾਂਜੀ ਕਿਸੇ ਪਿਆਰ ਨਾਲ ਅਦਬ ਨਾਲ ਕੁਝ ਵੀ ਲੈ ਕੇ ਕਿ ਤੁਸੀਂ ਇੱਧਰ ਬੈਠ ਜਾਓ, ਦੱਸੋ ਮੈਂ ਕੀ ਮਦਦ ਕਰਾਂ, ਕਿਸੇ ਨੂੰ ਕੋਈ ਗੁੱਸਾ ਨਹੀਂ ਲੱਗਦਾ। ਜੇ ਤੁਸੀਂ ਕਹੋ ਉਹ ਅੰਨ੍ਹਿਆ, ਇਹ ਤਾਂ ਬਹੁਤ ਮਤਲਬ ਹੱਦ ਤੱਕ ਵਾਲੀ ਗੱਲ ਹੈ, ਹਾਲਾਂਕਿ ਫੈਕਚੁਅਲੀ ਕਰੈਕਟ ਹੈ। ਜੇ ਇਹ ਗੱਲਾਂ ਹੋਣ ਵੀ ਜੋ ਉਹ ਗੱਲ ਕਹਿੰਦੇ ਆ, ਜੋ ਮਰਜ਼ੀ ਹੋਵੇ, ਇਹ ਕਹਿਣਾ ਬਣਦਾ ਹੀ ਨਹੀਂ ਹੈ ਕਿਸੇ, ਬਿਲਕੁਲ ਨਹੀਂ ਹੈ ਬਣਦਾ ਹੈਗਾ।
ਜਨਤਕ ਤੌਰ ਤੇ।
ਇਹ ਬਹੁਤ ਜਾਣੀ ਮੈਨੂੰ ਲੱਗਦਾ ਕਿ ਦੇਖੋ ਉਹ ਐਮਪੀ ਵੀ ਹੈਗੇ ਆ, ਪਾਰਲੀਮੈਂਟ ਦੇ ਅੰਦਰ ਵੀ ਇਹੋ ਜਿਹੀਆਂ ਗੱਲਾਂ ਦੀ ਸੈਂਸੋਰਸ਼ਿਪ ਹੋਣੀ ਚਾਹੀਦੀ ਹੈ। ਇਹਨਾਂ ਬੰਦਿਆਂ ਨੂੰ ਉੱਥੇ ਖੜੇ ਹੋ ਕੇ ਪੁੱਛਣਾ ਚਾਹੀਦਾ ਹੈ, ਭਾਵੇਂ ਉਹ ਕੰਗਣਾ ਰਣੌਤ ਹੋਏ ਔਰ ਭਾਵੇਂ ਸਿਮਰਨਜੀਤ ਸਿੰਘ ਮਾਨ ਹੋਵੇ, ਜੇ ਉੱਥੇ ਜਦੋਂ ਜਾਣਗੇ ਤੇ ਪਾਰਲੀਮੈਂਟ ਨੂੰ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਕਿ ਉਹਨਾਂ ਨੇ ਇਹੋ ਜਿਹੇ ਬਿਆਨ ਕਿਉਂ ਦਿੱਤੇ ਔਰ ਇਹਨਾਂ ਨੂੰ ਗਾਂਹ ਤੋਂ ਇਹੋ ਜਿਹਾ ਰੋਕ ਲਾਉਣੀ ਚਾਹੀਦੀ ਹੈ।
ਤਾਂ ਤੁਸੀਂ ਕੀ ਕਹਿੰਦੇ ਹੋ ਕਿ ਮੁਆਫੀ ਮੰਗਣੀ ਚਾਹੀਦੀ ਹੈ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਇਸ ਮਾਮਲੇ ਦੇ ਵਿੱਚ?
ਮੈਂ ਤੇ ਕਹਿ ਚੁੱਕਾ, ਮੈਂ ਹੁਣ ਦੁਬਾਰਾ ਕਹਿ ਦਿੰਦਾ ਆ ਕਿ ਉਹਨਾਂ ਦੀ ਆਪਣੀ ਇੱਜ਼ਤ ਜੇ ਉਹਨਾਂ ਨੇ ਬਹਾਲ ਕਰਨੀ ਆ ਔਰ ਜੇ ਸਿੱਖ ਸਮੁਦਾਇ ਦੀ ਜਿਹੜੀ ਪੱਗ ਨਹੀਂ ਰੋਲਣੀ, ਤਾਂ ਉਹਨਾਂ ਨੂੰ ਪਬਲਿਕਲੀ ਇਹ ਕਹਿਣਾ ਚਾਹੀਦਾ ਕਿ ਮੈਂ ਕੋਈ ਵੀ ਬਹਾਨਾ ਪਾ ਲੈਣ, ਜੇ ਸਿੱਧਾ ਨਹੀਂ ਕਹਿਣਾ। ਵੈਸੇ ਤੇ ਜੁਰਤ ਦਿਖਾਉਣੀ ਚਾਹੀਦੀ ਹੈ, ਜਿੰਨੀ ਜੁਰਤ ਨਾਲ ਕਿਹਾ ਉਨੀ ਜੁਰਤ ਨਾਲ ਤੁਹਾਨੂੰ ਮਾਫੀ ਮੰਗੋ ਤੇ ਕਹੋ ਕਿ ਮੇਰੇ ਕੋਲੇ ਬਹੁਤ ਗਲਤ ਕਹਿ ਹੋ ਗਿਆ। ਜੇ ਨਹੀਂ ਸਿੱਧਾ ਕਿਹਾ ਜਾਂਦਾ ਤੇ ਕੰਡੀਸ਼ਨਲ ਕਹਿ ਦਿਓ ਵੀ ਕਿਉਂਕਿ ਉਹਨੇ ਇਸ ਤਰ੍ਹਾਂ ਕਿਹਾ, ਮੈਨੂੰ ਇੰਜ ਹੋਇਆ, ਮੈਂ ਆਪਣੀ ਗੱਲ ਦੀ ਇਸ ਗੱਲ ਦੀ ਮਾਫੀ ਮੰਗਦਾ, ਕੁਛ ਅੱਗੇ ਪਿੱਛੇ ਲਾ ਕੇ ਗੱਲ ਕਰ ਲਓ। ਪਰ ਇਸ ਗੱਲ ਨੂੰ ਖੁੱਲ੍ਹਾ ਛੱਡ ਦੇਣਾ ਔਰ ਇਸ ਗੱਲ ਤੇ ਡਟਣਾ ਔਰ ਇਸ ਗੱਲ ਦੇ ਉੱਤੇ ਕੋਈ ਸ਼ਾਇਦ ਰਾਜਨੀਤਿਕ ਤੌਰ ਤੇ ਮਸ਼ਹੂਰੀ ਖੱਟਣ ਦੀ ਕੋਸ਼ਿਸ਼ ਕਰਨੀ ਜਾਂ ਇਹਦੇ ਤੇ ਆਪਣੇ ਆਪ ਨੂੰ ਬਹੁਤ ਮਾਣ ਵਾਲੀ ਮਹਿਸੂਸ ਕਰਨੀ। ਮੈਂ ਇਹਨੂੰ ਕਹੂੰਗਾ ਕਿ ਇਹ ਡੁੱਬ ਮਰਨ ਵਾਲੀ ਗੱਲ ਆ, ਮਾਣ ਵਾਲੀ ਨਾ ਸਮੁਦਾਇ ਲਈ, ਨਾ ਦੇਸ਼ ਲਈ, ਕਿਸੇ ਲਈ ਨਹੀਂ ਹੈ।
ਪ੍ਰੋਫੈਸਰ ਸਾਹਿਬ, ਆਪਾਂ ਇੱਕ ਧਰਮ ਦੀ ਵੀ ਗੱਲ ਕਰ ਰਹੇ ਹਾਂ, ਵਿੱਚ ਇੱਕ ਫਿਰਕੇ ਦੀ ਗੱਲ ਕਰ ਰਹੇ ਹਾਂ, ਇੱਕ ਚੰਗੀ ਇੱਜ਼ਤ ਦੀ ਗੱਲ ਕਰ ਰਹੇ ਹਾਂ। ਸਿੱਖ ਕੌਮ ਹੈ ਜਿਹੜੀ ਰਾਖਿਆਂ ਦੀ ਕੌਮ ਮੰਨੀ ਜਾਂਦੀ ਹੈ, ਜੂਝਣ ਵਾਲਿਆਂ ਦੀ ਕੌਮ ਮੰਨੀ ਜਾਂਦੀ ਹੈ। ਆਪਾਂ ਬਿਆਨ ਦੀ ਤਾਂ ਚਲੋ ਗੱਲ ਕਰ ਲਈ, ਪਰ ਦੂਜੇ ਪਾਸੇ ਕੁਝ ਵਾਰਦਾਤਾਂ, ਕੁਝ ਘਟਨਾਵਾਂ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੌਰਾਨ ਸਾਹਮਣੇ ਆਈਆਂ। ਅੱਜ ਵੀ ਇੱਕ ਪਿੰਡ ਅੰਮ੍ਰਿਤਸਰ ਦਾ ਪਿੰਡ ਹੈ ਜਹਾਂਗੀਰ, ਉੱਥੋਂ ਇੱਕ ਵਾਰਦਾਤ ਸਾਹਮਣੇ ਆਈ ਕਿ ਇੱਕ ਨੌਜਵਾਨ ਦਾ ਘਰ 'ਚ ਵੜ ਕੇ ਕਤਲ ਕਰ ਦਿੱਤਾ ਗਿਆ ਕਥਿਤ ਤੌਰ ਤੇ। ਉਹ ਦੋਸ਼ ਕਿਸੇ ਹੋਰ ਤੇ ਨਹੀਂ ਬਲਕਿ ਇੱਕ ਨਿਹੰਗ ਸਿੰਘ ਦੇ ਉੱਤੇ ਲੱਗਿਆ। ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਨਿਹੰਗ ਸਿੰਘ ਸੀ ਜਿਨ੍ਹਾਂ ਨੇ ਉਸ ਨੌਜਵਾਨ ਨੂੰ ਕਤਲ ਕਰ ਦਿੱਤਾ। ਇਸ ਤੋਂ ਪਹਿਲਾਂ ਮੈਂ ਇੱਕ ਖਬਰ ਦੇਖ ਰਿਹਾ ਸੀ ਕਿ ਨਿਹੰਗ ਬਾਣੇ ਦੇ ਵਿੱਚ ਅਸਲੇ ਦੀ ਤਸਕਰੀ ਦੇ ਦੋਸ਼ਾਂ ਤਹਿਤ ਕੁਝ ਨੌਜਵਾਨਾਂ ਨੂੰ, ਇੱਕ ਦੋ ਨੌਜਵਾਨ ਨੇ ਸ਼ਾਇਦ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਇਸ ਤੋਂ ਪਹਿਲਾਂ ਵੀ ਇੱਕ ਤਾਂ ਮਾਮਲਾ ਸਾਹਮਣੇ ਆਇਆ ਕਿ ਨਿਹੰਗ ਬਾਣੇ 'ਚ ਆਏ ਲੋਕਾਂ ਨੇ ਕੁਝ ਵਾਰਦਾਤਾਂ ਨੂੰ ਅੰਜਾਮ ਦਿੱਤਾ। ਤੁਹਾਨੂੰ ਕੀ ਲੱਗਦਾ ਕਿ ਇਹ ਸਿੱਖ ਕੌਮ ਦੀ ਇਮੇਜ ਨੂੰ, ਜਿਹੜੀ ਛਵੀ ਬਣੀ ਹੋਈ ਹੈ ਚੰਗੀ, ਇੱਕ ਨੀਲੇ ਬਾਣੇ ਵਾਲਿਆਂ ਨੂੰ ਦੇਖ ਕੇ ਹਰ ਕੋਈ ਕਹਿੰਦਾ ਸੀ ਕਿ ਰਾਖੇ ਨੇ, ਅੱਜ ਕੀ ਉਹਨਾਂ ਦੀ ਇਮੇਜ ਨੂੰ ਜਾਂ ਉਹਨਾਂ ਦੀ ਛਵੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕੀ ਇਹ ਲੁਟੇਰਿਆਂ ਨੇ ਬਾਣਾ ਪਾ ਕੇ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ, ਜਾਂ ਫਿਰ ਸਿੱਖਾਂ ਦੇ ਵਿੱਚ ਹੀ ਕਿਤੇ ਨਾ ਕਿਤੇ ਜਿਹੜੀ ਪਹਿਲਾਂ ਵਾਲੀ ਐਜੂਕੇਸ਼ਨ ਸੀ, ਪਹਿਲਾਂ ਵਾਲੀ ਸਿੰਸੀਅਰਟੀ ਸੀ, ਉਸ ਦੀ ਘਾਟ ਆਉਣ ਲੱਗੀ ਹੈ? ਤੁਹਾਨੂੰ ਕੀ ਲੱਗਦਾ ਇਸ ਪਿੱਛੇ ਕਾਰਨ ਕੀ ਹੈ?
ਇਹ ਕੁਝ ਵੀ ਹੋ ਸਕਦਾ। ਮੈਂ ਇਹ ਵੀ ਦੱਸ ਦਿਆਂ ਕਿ ਇੱਕ, ਇੱਕ ਬਹੁਤ ਸਾਰੇ ਲੋਕ ਨਿਹੰਗ ਸਮੁਦਾਇ ਦੇ ਵਿੱਚ ਬਹੁਤ ਸਿਆਣੇ ਆ, ਮੈਨੂੰ ਨਹੀਂ ਸੀ ਪਤਾ ਵੀ ਇੰਨੇ ਸਿਆਣੇ ਵੀ ਆ, ਗੂੜ੍ਹ ਗਿਆਨੀ ਵੀ ਹੈਗੇ, ਪਰ ਇਹੋ ਜਿਹੇ ਬੰਦੇ ਵੀ ਹੈ ਕਿ ਮਰਡਰ ਕਰਕੇ ਅੰਦਰ ਬਾਣਾ ਪਹਿਨ ਲਓ, ਉੱਥੇ ਕਿਹੜੀ ਕਿਸੇ ਨੇ ਤੁਹਾਡੀ ਪੂਰੀ ਵੈਰੀਫਿਕੇਸ਼ਨ ਕਰਨੀ ਆ। ਜਾਂ ਇਸ ਕਿਸਮ ਦਾ ਵੀ ਜ਼ਰੂਰ ਹੋ ਸਕਦਾ। ਮੇਰਾ ਬਰੀਫਲੀ ਇਹ ਕਹਿਣਾ ਆ ਕਿ ਜਿਹਦੇ ਨਾਲ ਸਾਰੇ ਕਿਸੇ ਵੀ ਧਰਮ ਦਾ ਜਾਂ ਉਹਨਾਂ ਦੇ ਅਨੁਯਾਈਆਂ ਦਾ ਅਦਬ ਜਾਂ ਇੱਜ਼ਤ ਮਾਣ ਜਿਹੜਾ ਜਾਂ ਰੁਤਬਾ ਆ ਸਮਾਜ ਦੇ ਅੰਦਰ, ਉਹ ਜਿੱਥੇ ਪ੍ਰਭਾਵਿਤ ਹੁੰਦਾ, ਤਾਂ ਇਹੋ ਜਿਹੀਆਂ ਚੀਜ਼ਾਂ ਦੀ ਸਕਰੂਟਨੀ ਹੋਣੀ ਲਾਜ਼ਮੀ ਆ। ਜੇ ਅੱਜ ਤੱਕ ਨਹੀਂ ਤੇ ਹੁਣੇ ਹੀ ਕਰ ਲਓ। ਮੈਂ ਤੁਹਾਨੂੰ ਆਪਣਾ ਤਜਰਬਾ ਦੱਸ ਦਿੰਦਾ, ਤੁਸੀਂ ਤੇ ਆਹ ਗੱਲ ਮੈਂ ਦੱਸਦਾ ਤੁਹਾਨੂੰ, ਇਹ ਹੈਗੀ ਗੱਲ ਜਿਹੜੀ ਬਾਈ ਇਲੈਕਸ਼ਨ ਪਾਰਲੀਮੈਂਟ ਦੀ ਹੋਈ ਸੀਗੀ ਉੱਥੇ, ਪਾਰਲੀਮੈਂਟ ਦੀ ਸੀ ਮੇਰਾ ਖਿਆਲ, ਜਾਂ ਪਤਾ ਨਹੀਂ ਅਸੈਂਬਲੀ ਦੀ, ਅਸੈਂਬਲੀ ਦੀ ਬਾਈ ਇਲੈਕਸ਼ਨ ਸੀ ਸ਼ਾਇਦ ਖਡੂਰ ਸਾਹਿਬ ਦੇ ਵਿੱਚ। ਮੈਂ ਉਦੋਂ ਗਿਆ ਉੱਥੇ ਤੇ ਇੱਕ ਕਾਲਜ 'ਚ ਅਸੀਂ ਗਏ, ਇਹ ਅੱਠ ਨੌ ਸਾਲ ਦੀ ਗੱਲ ਆ। ਉਹ ਕਾਲਜ ਦੇ ਵਿੱਚ ਪ੍ਰਿੰਸੀਪਲ ਕਹਿੰਦਾ, ਪ੍ਰੋਫੈਸਰ ਸਾਹਿਬ, ਉਹ ਪਛਾਣਦਾ ਸੀ ਮੈਨੂੰ, ਕਹਿੰਦੇ ਕਿ ਕੀ ਕਿ ਦੱਸੀਏ ਤੁਹਾਨੂੰ, ਇੱਥੇ ਇੱਕ ਮੁੰਡਾ ਅੱਠ ਨੌ ਸਾਲ ਪਹਿਲਾਂ ਦੀ ਗੱਲ ਦੱਸ ਰਿਹਾ, ਨਿਹੰਗ ਦਾ ਬਾਣਾ ਪਾ ਕੇ ਕਾਲਜ 'ਚ ਰੋਜ਼ ਆਉਂਦਾ ਸੀ ਤੇ ਉਹ ਡਰੱਗ ਵੇਚਦਾ ਫੜਿਆ ਗਿਆ ਤੇ ਪੁਲਿਸ ਨੂੰ ਫੜਾਇਆ। ਹੁਣ ਦੱਸੋ ਕੀ ਕਰੋਗੇ? ਇਹ ਨਵੀਂ ਗੱਲ ਨਹੀਂ, ਮੈਂ ਮੈਂ ਤੁਹਾਡੀ ਗੱਲ ਦੀ ਤਾਇਦ ਕਰਦਾ, ਉਸ ਨੂੰ ਕਹਿ ਰਿਹਾ ਕਿ ਇੰਜ ਹੋ ਰਿਹਾ। ਇਸੇ ਕਰਕੇ ਵਿਰੋਧੀ ਪਾਰਟੀਆਂ ਨੂੰ ਵੀ ਤੇ ਰੂਲਿੰਗ ਪਾਰਟੀਆਂ ਨੂੰ ਵੀ ਰਲ ਕੇ ਸੌਰੀ, ਪੰਜਾਬ ਦੇ ਹਿੱਤ ਵਿੱਚ ਇਹ ਫੈਸਲਾ ਤੇ ਕਰ ਲੈਣਾ ਚਾਹੀਦਾ ਕਿ ਜਿਹੜੇ ਇੱਥੇ ਡੇਰੇ ਆ ਉਹਨਾਂ ਤੇ ਕਿਵੇਂ, ਉਹਨਾਂ ਦਾ ਇਨਕਮ ਕੀ ਆ, ਕਿੱਥੋਂ ਪੈਸਾ ਆ ਰਿਹਾ, ਕਿੱਥੇ ਪੈਸਾ ਜਾ ਰਿਹਾ, ਉਹ ਕੀ ਕਾਰਵਾਈਆਂ ਕਰ ਰਹੇ ਆ, ਕੀ ਓਪਨ ਕਰ ਰਹੇ ਆ, ਕੀ ਗੁੱਝੀਆਂ ਕਰ ਰਹੇ ਆ, ਕਿੱਥੇ ਤਾਰਾਂ ਕਿਹਦੀਆਂ ਕੀ ਆ। ਇੱਕ ਤੇ ਇਹ ਡੇਰੇ ਬਾਰੇ ਐਕਟ ਜਿਹੜਾ ਬਣ
ਪਰ ਇਹ ਉੱਥੇ ਪ੍ਰੋਫੈਸਰ ਸਾਹਿਬ ਇਹ ਵੀ ਤਾਂ ਹੋ ਜਾਂਦਾ, ਜਦੋਂ ਕੋਈ ਕਾਰਵਾਈ ਹੁੰਦੀ ਵੀ ਹੈ ਤਾਂ ਉੱਥੇ ਇਹ ਆ ਜਾਂਦਾ ਹੈ ਕਿ ਧਰਮ ਤੇ ਅਟੈਕ ਕੀਤਾ। ਬੇਸ਼ੱਕ ਕੋਈ ਵੀ ਆਗੂ, ਬੇਸ਼ੱਕ ਕੋਈ ਵੀ ਆਗੂ ਹੋਣ, ਮੈਂ ਸਿੱਖਾਂ ਦੀ ਗੱਲ ਨਹੀਂ ਕਰ ਰਿਹਾ, ਹੋਰ ਵੀ ਧਰਮ
ਨਾ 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 ਧਰਮ ਦੀ ਨਹੀਂ ਮੈਂ ਗੱਲ ਕਰ ਰਿਹਾ, ਧਰਮ ਤੇ ਐਸਜੀਪੀਸੀ ਜਾਣੇ।
ਨਹੀਂ, ਪਰ ਜਦੋਂ ਕਿਸੇ ਜਥੇਬੰਦੀ ਜਾਂ ਡੇਰੇ ਬਾਰੇ ਕੋਈ ਤਹਿਕੀਕਾਤ ਕਰਨ ਦੀ ਪੁਲਿਸ ਕੋਸ਼ਿਸ਼ ਵੀ ਕਰਦੀ ਹੈ ਤਾਂ ਉਸ ਨੂੰ ਧਰਮ ਦੇ ਉੱਤੇ ਅਟੈਕ ਵਜੋਂ ਦਰਸਾ ਦਿੱਤਾ ਜਾਂਦਾ।
ਭਈ ਜਿਹੜੇ ਡੇਰੇ ਸੱਤਾ ਨੂੰ ਪਲਟਾਉਣ ਨੂੰ ਤੁਰ ਪੈਂਦੇ ਆ, ਰਾਜ ਸੱਤਾ ਨੂੰ, ਉਹ ਕਿਤੇ ਛੋਟੀ ਆ ਪਾਵਰ ਉਹਨਾਂ ਦੀ?
ਹੂੰ
ਔਰ ਇਹਨਾਂ ਲੋਕਾਂ ਨੇ ਕਰਵਾਈ ਹੈ, ਰਾਜਨੀਤਿਕ ਲੋਕਾਂ ਨੇ ਲਾਹਾ ਲੈਣ ਲਈ, ਤੇ ਜਦੋਂ ਉਹਨਾਂ ਦੇ ਗਲ ਨੂੰ ਪੈਂਦੇ ਆ ਤੇ ਫਿਰ ਪਿੱਟਦੇ ਆ। ਇਸ ਕਰਕੇ ਅਜੇ ਵੀ ਇਹ ਸਮਝ ਲੈਣ ਕਿ ਸਾਫ਼ ਸੁਥਰੇ ਲੋਕਾਂ ਦੀ ਸਪੋਰਟ ਦੇ ਨਾਲ, ਚੰਗੇ ਸ਼ਹਿਰੀਆਂ ਦੀ ਸਪੋਰਟ ਦੇ ਨਾਲ ਆਪਣੀ ਪੋਲਿਟਿਕਸ ਕਰੋ। ਜੇ ਤੁਸੀਂ ਡੇਰਿਆਂ ਵਾਲਿਆਂ ਦੀਆਂ ਗੋਡੇ ਕੁੱਟ-ਕੁੱਟ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰੋਗੇ ਤਾਂ ਉਹਦਾ ਤੁਹਾਨੂੰ ਕੋਈ ਨਹੀਂ। ਮੈਨੂੰ ਕੋਈ ਡੇਰਿਆਂ ਦੀ ਜਿਹੜੀ ਸਮਾਜ ਸੇਵਾ ਕਰਦੇ ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ, ਸੌ ਵਾਰੀ ਕਰਨ, ਪਰ ਜਦੋਂ ਉਹਨਾਂ ਨੂੰ ਇਹ ਹੋ ਜਾਂਦਾ ਕਿ ਉੱਪਰੋਂ ਪੈਟਰਨੇਜ ਸਰਕਾਰਾਂ ਵੱਲੋਂ ਮਿਲ ਜਾਂਦੀ ਆ, ਉਹ ਉਸ ਚੀਜ਼ ਦਾ ਹੋ, ਉਹ ਫਿਰ ਸਟੇਟ ਵਿਦਨ ਸਟੇਟ, ਉਹ ਸਾਰੇ ਪਾਰਟ ਜਿਹੜੀ ਇੱਕ ਸੈਕੂਲਰ ਪੋਲਿਟਿਕਸ ਆ, ਜਿਹੜੀ ਲੋਕਾਂ ਨੇ ਆਪਣੇ ਮੁੱਦਿਆਂ ਦੀ ਪੋਲਿਟਿਕਸ ਕਰਨੀ, ਉਹਦੇ ਤੋਂ ਭੜਕਾ ਕੇ ਉਹ ਡੇਰਿਆਂ ਦੀ ਪੋਲਿਟਿਕਸ ਹੋ ਜਾਂਦੀ। ਇਸ ਕਰਕੇ ਇਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਕਿਵੇਂ ਪਾਰਦਰਸ਼ਤਾ ਲਿਆਂਦੀ ਜਾਏ, ਕਿਵੇਂ ਉੱਥੇ ਜਵਾਬਦੇਹੀ ਤੈਅ ਹੋਵੇ, ਕਿਵੇਂ ਲੋਕ ਉੱਥੇ ਕੀ ਕਰਦੇ ਆ, ਉਹ ਲੋਕਾਂ ਦੇ ਸਾਹਮਣੇ ਸਾਫ਼ ਸੁਥਰਾ ਹੋਣਾ ਚਾਹੀਦਾ, ਨਾ ਕਿ ਉਹਦਾ ਇੱਕ ਸਿਰਫ ਤੇ ਸਿਰਫ ਕੁਝ ਕੁ ਤੇ ਡੇਰੇ ਦੇ ਜਿਹੜੇ ਰਨ ਕਰਦੇ ਆ ਉਹਨਾਂ ਦੀਆਂ ਮੌਜਾਂ, ਜਾਂ ਪੋਲੀਟੀਕਲ ਲੋਕ ਜਿਹੜੇ ਉਹਨਾਂ ਨੂੰ ਪੈਟਰਨੇਜ ਕਰਦੇ ਆ ਉੱਤੋਂ ਛਤਰ ਛਾਇਆ ਜਿਨ੍ਹਾਂ ਦੇ ਥੱਲੇ ਡੇਰੇ ਪਲਦੇ ਫੁੱਲਦੇ। ਮੈਂ ਕਿਸੇ ਇੱਕ ਡੇਰੇ ਦੀ ਨਹੀਂ ਗੱਲ ਕਰ ਰਿਹਾ, ਉਹਨਾਂ ਨੂੰ ਇੱਕ ਡੇਰਾ ਰੈਗੂਲੇਸ਼ਨ ਐਕਟ, ਇਹਨਾਂ ਦਾ ਕੋਈ ਨਾ ਕੋਈ ਤੇ ਕੋਈ ਰੈਗੂਲੇਸ਼ਨ ਬਣੇ ਨਾ ਇਹਨਾਂ ਦੇ ਉੱਤੇ, ਹਰ ਇੰਸਟੀਟਿਊਸ਼ਨ ਦਾ ਜਿਹੜਾ ਸਿਸਟਮ ਨੂੰ ਥ੍ਰੈਟ ਕਰ ਸਕਦਾ ਉਹਦੀ ਰੈਗੂਲੇਸ਼ਨ ਹੋਣੀ ਚਾਹੀਦੀ ਹੈ। ਤੁਸੀਂ ਕਰਦੇ ਹੀ ਆ, ਬੰਦੇ ਨੂੰ ਇੰਡੀਵਿਜੂਅਲੀ ਫੜ ਕੇ ਐਨ ਐਸ ਏ ਲਾਉਂਦੇ ਆ, ਐਨ ਆਈ ਏ ਆਉਂਦੀ ਹੈ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਉਂਦੇ ਆ, ਹੁਣ ਦਿੱਤਾ ਹੀ ਆ ਇੱਕ ਬੰਦੇ ਤੱਕ। ਤੁਸੀਂ ਜੇ ਇੰਜ ਕਰਦੇ ਆ ਤੇ ਇੱਕ ਐਡੀ ਵੱਡੀ ਸੰਸਥਾ ਨੂੰ ਤੁਸੀਂ ਕਿਉਂ ਨਹੀਂ ਅਕਾਊਂਟੇਬਿਲਟੀ ਤੈਅ ਕਰੋਗੇ, ਜਵਾਬਦੇਹੀ ਤੈਅ ਕਰੋਗੇ? ਦੂਸਰਾ ਨਿਹੰਗਾਂ ਬਾਰੇ, ਨਿਹੰਗਾਂ ਬਾਰੇ ਦੋ ਅਪਰੋਚ, ਇੱਕ ਤੇ ਐਸਜੀਪੀਸੀ ਨੂੰ ਇਹਦੇ ਬਾਰੇ ਇਨੀਸ਼ੀਏਟਿਵ ਲੈਣਾ ਚਾਹੀਦਾ, ਦੂਸਰਾ ਨਿਹੰਗਾਂ ਦੀਆਂ ਜਥੇਬੰਦੀਆਂ ਆਪਣੀਆਂ ਹੈਗੀਆਂ, ਉਹ ਖੁਦ ਇੱਕ ਕਮੇਟੀ ਬਣਾ ਕੇ ਇਹ ਤੋਂ ਪਹਿਲਾਂ ਕਿ ਲੋਕ ਉਹਨਾਂ ਨੂੰ ਹੋਰ ਬਦਨਾਮ ਕਰ ਦੇਣ ਜਾਂ ਇਹੋ ਜਿਹੇ ਬੰਦੇ ਜਿਹੜੇ ਆ ਹੋਰ ਉਹ ਉਹਨਾਂ ਨੂੰ ਬਦਨਾਮ ਕਰ ਦੇਣ ਤੇ ਲੋਕਾਂ ਦੀਆਂ ਅੱਖਾਂ 'ਚੋਂ ਗਿਰ ਜਾਣ ਜਾਂ ਕੰਟਰੋਵਰਸੀ ਛਿੜੇ, ਇਹਨਾਂ ਨੂੰ ਖੁਦ ਹੀ ਇਹ ਆਪਣੀ ਆਪਣੀ ਸਕਰੂਟਨੀ ਇਕੱਲੇ ਇਕੱਲੇ ਬੰਦੇ ਦੀ ਕਰਨੀ ਚਾਹੀਦੀ ਹੈ ਤੇ ਜਿਹੜੇ ਇਹਨਾਂ ਨੂੰ ਦੋ ਨੰਬਰੀ ਲੱਗਦੇ ਆ, ਉਹ ਉਹਨਾਂ ਨੂੰ ਜਿਹੜਾ ਪੁਲਿਸ ਦੇ ਹਵਾਲੇ ਕਰਨਾ ਚਾਹੀਦਾ, ਜਿਹੜੇ ਜਿਹੜੇ ਵੀ ਇਹੋ ਜਿਹੇ ਕੁਕਰਮ ਕਰਦੇ ਆ। ਦੂਸਰੀ ਗੱਲ ਇਹ ਹੈ ਕਿ ਜੇ ਨਹੀਂ ਵੀ ਹੁੰਦਾ ਤੇ ਤੀਜੀ ਧਿਰ ਤੇ ਸਰਕਾਰ ਹੈ ਹੀ ਹੈ ਕਿ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ, ਆਪਾਂ ਕਿਸੇ ਦਾ ਧਰਮ ਦੇ ਵਿਰੁੱਧ ਨਹੀਂ ਹੈਗੇ, ਕਿਸੇ ਨਿਹੰਗਾਂ ਦੀ ਜਥੇਬੰਦੀਆਂ ਦੇ ਵਿਰੁੱਧ ਨਹੀਂ, ਪਰ ਜੇ ਹੁਣ ਨਿਹੰਗਾਂ ਦਾ ਬਾਣਾ ਪਾ ਕੇ ਬਦਮਾਸ਼ੀ ਤੇ ਆ ਜਾਣ, ਮਰਡਰ ਹੋ ਜਾਣ, ਗੁੰਡਾਗਰਦੀ ਤੇ ਆ ਜਾਣ, ਸਮਗਲਿੰਗ ਸ਼ੁਰੂ ਹੋ ਜਾਏ, ਜੀਪ ਹੋਵੇ ਨਿਹੰਗਾਂ ਦੀ ਵਿੱਚੋਂ ਦੋ ਕਿਲੋ ਕੋਈ ਨਸ਼ਾ ਨਿਕਲ ਆਏ, ਤੇ ਇਹ ਤੇ ਕੋਈ ਗੱਲ ਨਾ ਬਣੀ, ਹੈ ਨਾ? ਇਸ ਲਈ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਦੁਰਵਰਤੋਂ ਉਸ ਪਲੇਟਫਾਰਮ ਦੀ ਨਾ ਹੋਵੇ, ਉਹਨੂੰ ਕਿਵੇਂ ਰੋਕਣਾ, ਉਹਦੇ ਤੇ ਜਿੱਥੇ ਸਰਕਾਰ ਨੂੰ ਸਤਰਕ ਹੋਣਾ ਚਾਹੀਦਾ, ਖੁਦ ਸਿੱਖ ਜਥੇਬੰਦੀਆਂ ਨੂੰ ਵੀ, ਜਿਹੜੇ ਜਿਹੜੇ ਵੀ ਉਹਨਾਂ ਦੇ ਫਾਰਮਲ ਪਲੇਟਫਾਰਮ ਆ, ਆਪਣੇ ਆਪ ਨੂੰ ਉਸ ਚੀਜ਼ ਨੂੰ ਵੀਡ ਆਊਟ ਕਰਨਾ, ਮਤਲਬ ਉਸ ਨੂੰ ਅੰਦਰੋਂ ਆਪਣੀਆਂ ਕਾਲੀਆਂ ਭੇਡਾਂ ਨੂੰ ਬਾਹਰ ਕੱਢ ਕੇ ਸਾਫ਼ ਸੁਥਰਾ ਸੰਸਥਾ ਚਲਾਉਣੀ, ਉਹ ਉਹਨਾਂ ਨੂੰ ਆਪ ਵੀ ਸੋਚਣਾ ਚਾਹੀਦਾ।
ਜੀ। ਪ੍ਰੋਫੈਸਰ ਸਾਹਿਬ, ਪੰਜਾਬ ਦੀ ਕੈਬਨਿਟ ਮੀਟਿੰਗ ਹੋਈ ਹੈ, ਇਸ ਬੈਠਕ ਦੇ ਵਿੱਚ ਕਈ ਫੈਸਲੇ ਲਏ ਗਏ ਨੇ। ਇਸ ਵਿੱਚ ਸਭ ਤੋਂ ਅਹਿਮ ਫੈਸਲਾ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ। ਇਸ ਵਿੱਚ ਜਾਣਕਾਰੀ ਮੁਤਾਬਿਕ ਪੰਜਾਬ ਰਾਜ ਐਕਟ ਹੈ ਜਿਹੜਾ, ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ, ਉਸ ਵਿੱਚ ਸੋਧ ਕਰ ਦਿੱਤੀ ਗਈ ਹੈ ਕਿ ਹੁਣ ਕੋਈ ਵੀ ਜਿਹੜੀ ਚੋਣਾਂ ਦੇ ਵਿੱਚ, ਪੰਚਾਇਤੀ ਚੋਣਾਂ ਦੇ ਵਿੱਚ ਚੋਣ ਨਿਸ਼ਾਨ ਹੈ ਜਿਹੜਾ ਪਾਰਟੀ ਦਾ, ਉਹ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਪੰਚਾਇਤੀ ਚੋਣਾਂ 'ਚ ਹੁਣ ਸਿਆਸੀ ਪਾਰਟੀਆਂ ਦਾ ਚੋਣ ਨਿਸ਼ਾਨ ਨਹੀਂ ਮਿਲੇਗਾ। ਇਸ ਦੇ ਨਾਲ ਕੀ ਫਰਕ ਪਊਗਾ? ਕੀ ਲੱਗਦਾ ਕੋਈ ਬਹੁਤਾ ਫਰਕ ਪਊਗਾ? ਇਹ ਕਰਨ ਦੀ ਕਿਉਂ ਜ਼ਰੂਰਤ ਪਈ?
ਦੇਖੋ, ਇਹਦੇ ਅਰਥ ਤੇ ਹੈ ਬੜੇ ਗਹਿਰੇ ਹੈ ਤੇ ਬਹੁਤ ਮੀਨਿੰਗਫੁਲ। ਸੱਚੀ ਗੱਲ ਪੁੱਛੋ ਤੇ ਮੇਰੇ ਖੁਦ ਵੀ ਮਨ 'ਚ ਬੜੀ ਵਾਰੀ ਇਹ ਆਈਡੀਆ ਆਇਆ ਕਿ ਯਾਰ ਇਹ ਜਿਹੜੀ ਹੈ ਨਾ ਪਿੰਡ ਦੀ ਜਿਹੜੀ, ਪਿੰਡ ਨੂੰ ਆਪਾਂ ਕੀ ਮੰਨਦੇ ਆ? ਪਿੰਡ ਤੇ ਬਹੁਤ ਡਿਬੇਟ ਹੋਈ ਹੈ। ਪਿੰਡ ਇੱਕ ਸਾਡੀ ਬਰਾਦਰੀ ਆ, ਪਿੰਡ ਇੱਕ ਭਾਈਚਾਰਾ ਆ। ਤੁਸੀਂ ਆ ਦੇਖੋ ਖਾ ਖਾਪ ਪੰਚਾਇਤਾਂ ਕਿਵੇਂ ਹੈਗੀਆਂ ਆ। ਉਹ ਖੈਰ ਚਲੋ ਉਹ ਤੇ ਉਹ ਉਹਨਾਂ ਦੇ ਨਾਂ ਤੇ ਜਿਹੜੀਆਂ ਜਾਤਾਂ ਆ ਉਹਨਾਂ ਦੇ ਨਾਂ ਤੇ ਆ ਵੀ ਕਿਹੜੀ ਖਾਪ ਹੈ ਫਲਾਣੇ ਦੀ, ਫਲਾਣੇ ਦੀ, ਕਲੈਨਸ਼ਿਪ ਦੇ ਨਾਂ ਦੇ ਉੱਤੇ ਹੈਗੀ ਆ। ਪਰ ਜਿਹੜੀਆਂ ਪੰਚਾਇਤਾਂ ਉਹ ਵੀ ਇੱਕ ਪਿੰਡ ਦੀ ਪੂਰੀ ਬਰਾਦਰੀ ਹੁੰਦੀ ਸੀ, ਕਮਿਊਨਿਟੀ ਹੁੰਦੀ ਸੀ। ਪੇਂਡੂ ਪੰਚਾਇਤ ਹਮੇਸ਼ਾ ਰਹੀ ਆ, ਇਹ ਚੋਣਾਂ ਵਾਲੀ ਨਹੀਂ, ਉਦੋਂ ਪਹਿਲਾਂ ਵੀ ਟ੍ਰੈਡੀਸ਼ਨਲੀ ਵੀ ਰਹੀ, ਉਹ ਸੱਥ ਦੇ ਰੂਪ 'ਚ ਰਹੇ, ਪੰਜ ਬੰਦੇ ਜਿਹੜੇ ਵੱਡੇ ਸੀ ਉਹ ਅੱਗੇ ਕਰਨ। ਹਾਂ, ਇਹ ਹੈ ਕਿ ਇਹਦਾ ਰਾਜ ਸਿਆਸੀਕਰਨ ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਹੁੰਦਾ ਸੀ ਤੇ ਆਹਮਣੇ ਸਾਹਮਣੇ ਲੋਕ ਖੜੇ ਹੁੰਦੇ ਸੀਗੇ। ਮੇਰਾ ਖਿਆਲ ਹੈ ਕਿ ਜੇ ਪੰਚਾਇਤਾਂ ਜਿਹੜੀਆਂ ਬੇਸਿਕ ਯੂਨਿਟ ਹੈ, ਫਿਰ ਉਹ ਦੂਜੀਆਂ ਲੋਕਲ ਬਾਡੀਜ਼ ਦੇ ਵਿੱਚ ਵੀ ਉਹੀ ਹੋਣਾ ਚਾਹੀਦਾ। ਉਹਨਾਂ ਦਾ ਮਕਸਦ ਸਮਾਜ ਨੂੰ ਸੁਧਾਰ ਕਰਨਾ ਤੇ ਸਮਾਜ ਕਲਿਆਣ ਦੀਆਂ ਜਿਹੜੀਆਂ ਨੀਤੀਆਂ ਸਰਕਾਰ ਦੀਆਂ ਜਾਂ ਕੋਈ ਪੈਸਾ ਧੇਲਾ ਹੁੰਦਾ ਉਹਨੂੰ ਲਾਉਣਾ, ਨਾ ਕਿ ਕੋਈ ਚੌਧਰ ਕਰਨਾ, ਨਾ ਕਿ ਆਉਣ ਆਉਣ ਵਾਲੇ ਸਮੇਂ 'ਚ ਆਪਣਾ ਪੋਲੀਟੀਕਲ ਆਪਣਾ, ਹਾਂ ਜੀ ਅਕਾਲੀਆਂ ਦਾ ਜਿੱਤ ਗਿਆ ਤੇ ਹੁਣ ਅਕਾਲੀਆਂ ਦੇ ਵਿੱਚ ਹੋਰ ਥੋੜ੍ਹੇ ਦਸਾਂ ਸਾਲਾਂ ਦੇ ਅੰਦਰ ਅੰਦਰ ਇੱਕ ਐਮ ਐਲ ਏ ਦੀ ਟਿਕਟ ਮੰਗਣੀ, ਜੇ ਕੋਈ ਕਾਂਗਰਸ ਦਾ ਜਿੱਤ ਗਿਆ। ਮੇਰਾ ਖਿਆਲ ਹੈ ਕਿ ਇਸ ਗੱਲ ਨੂੰ ਜਿਹੜਾ ਸਮੁੱਚੇ ਸਮੁਦਾਇ ਹੈਗਾ, ਉਹ ਪਿੰਡ ਦੀ ਕਮਿਊਨਿਟੀ, ਬਰਾਦਰੀ ਜਿਹੜੀ ਹੈ, ਹਾਲਾਂਕਿ ਉਹ ਕਦੀ ਵੀ ਬਰਾਦਰੀ ਉਂਝ ਹੁੰਦੀ ਨਹੀਂ। ਤੁਹਾਨੂੰ ਪਤਾ ਕਿ ਉੱਪਰ ਕਿਹੜਾ ਬਹਿੰਦਾ ਤਕੜਾ, ਉਹ ਜਾਣੀ ਜ਼ਮੀਨਾਂ ਵਾਲੇ ਉੱਪਰ ਆ, ਮੈਂ ਜਾਤਾਂ ਦਾ ਨਾਂ ਨਹੀਂ ਲੈਂਦਾ, ਫਿਰ ਉਦੋਂ ਥੱਲੇ, ਫਿਰ ਉਦੋਂ ਥੱਲੇ, ਫਿਰ ਉਦੋਂ ਥੱਲੇ, ਸਭ ਤੋਂ ਥੱਲੇ ਜਿਹੜੀਆਂ ਗਰੀਬ ਔਰਤਾਂ ਜਿਹੜੀਆਂ ਮਨਰੇਗਾ ਵਾਲੀਆਂ, ਉਹ ਸਭ ਥੱਲੇ ਧਰਾਤਲ ਤੇ ਪਿਸਣ ਵਾਲੀਆਂ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ। ਇਹ ਪਿੰਡ ਵੀ ਕੋਈ ਇਸ ਤਰ੍ਹਾਂ ਐਉਂ ਕਿਤੇ ਸਭ ਬਰਾਬਰ ਦੇ ਲੋਕਾਂ ਦਾ ਇਕੱਠ ਵੱਠ ਨਹੀਂ ਹੈ ਕਿ ਜਿਹਦੇ ਵਿੱਚ ਬੜਾ ਭਾਈਚਾਰਾ ਹੈਗਾ। ਉਹਦੀ ਆਪਣੀ ਜਿਹੜੀ ਊਚ ਨੀਚ ਸਾਰਾ ਕੁਝ ਉਹਦੇ 'ਚ ਚੱਲਦਾ, ਉਹ ਬੜਾ ਕੰਪਲੈਕਸ ਹੈਗਾ। ਪਰ ਉਹਦੇ ਬਾਵਜੂਦ ਵੀ ਜਦੋਂ ਉਹਨੂੰ ਤੁਸੀਂ ਵਰਟੀਕਲੀ ਸਪਲਿਟ ਕਰ ਦਿੰਦੇ ਆ ਉੱਪਰੋਂ ਥੱਲੇ ਤੱਕ, ਆ ਚਲੇ ਗਏ ਸਾਰੇ ਦੇ ਸਾਰਾ ਹਿੱਸਾ ਕਾਂਗਰਸ ਵੱਲ, ਆ ਚਲਾ ਗਿਆ ਝਾੜੂ ਵੱਲ, ਆ ਚਲਾ ਗਿਆ ਅਕਾਲੀ ਦਲ ਵੱਲ, ਜਾਂ ਆ ਚਲਾ ਗਿਆ ਬੀਜੇਪੀ ਵੱਲ, ਤਾਂ ਉਹ ਫਿਰ ਪਿੰਡ ਦੇ ਜਿਹੜਾ ਜਿੰਨਾ ਵੀ ਮਾੜਾ ਮੋਟਾ ਇਤਫਾਕ ਹੁੰਦਾ ਵੀ ਹੈ, ਸਾਂਝ ਮੀਂਝ ਹੁੰਦੀ ਵੀ ਹੈ, ਉਹ ਵੀ ਜਾਂਦੀ ਲੱਗਦੀ ਹੈ। ਧੜੇਬੰਦੀ ਬਹੁਤ ਜ਼ਿਆਦਾ ਵੱਡੀ ਧੜੇਬੰਦੀ ਹੈ।
ਪਾਰਟੀਬਾਜ਼ੀ ਦੇ ਚੱਕਰ 'ਚ ਤਾਂ
ਉਹਦੇ ਤੋਂ ਬਾਹਰ ਕਿਵੇਂ ਨਿਕਲਣਾ, ਇਹ ਇਕੱਲਾ ਇਹਦੇ ਨਾਲ ਨਹੀਂ ਆ, ਹੋਰ ਕਈ ਚੀਜ਼ਾਂ ਕਰਨੀਆਂ ਪੈਣਗੀਆਂ। ਪਰ ਮੈਨੂੰ ਨਿੱਜੀ ਤੌਰ ਤੇ ਇੰਜ ਮਹਿਸੂਸ ਹੁੰਦਾ ਕਿ ਇੱਕ ਚੰਗਾ ਸਟੈਪ ਆ ਜਿਹਦੇ ਨਾਲ ਸ਼ਾਇਦ ਲੋਕਾਂ ਨੂੰ ਕੁਛ ਰਾਹਤ ਮਿਲੇ।
ਪ੍ਰੋਫੈਸਰ ਸਾਹਿਬ, ਚੰਗਾ ਸਟੈਪ ਤਾਂ ਠੀਕ ਹੈ, ਪਰ ਵਿਦੇਸ਼ ਨੇ ਜਿਹੜੇ ਵਿਦੇਸ਼ੀ ਮੁਲਕ ਨੇ ਉਹ ਚੰਗਾ ਸਟੈਪ ਲੈਂਦੇ ਨਜ਼ਰ ਨਹੀਂ ਆ ਰਹੇ ਭਾਰਤੀਆਂ ਦੇ ਲਈ, ਵਿਦੇਸ਼ੀ ਨਾਗਰਿਕਾਂ ਦੇ ਲਈ। ਵਿਦੇਸ਼ੀ ਵਿਦਿਆਰਥੀਆਂ ਨੂੰ ਲੈ ਕੇ ਬਾਹਰਲੇ ਮੁਲਕ ਨੇ ਜਿਹੜੇ ਉਹ ਸ਼ਿਕੰਜਾ ਕੱਸਦੇ ਜਾ ਰਹੇ ਨੇ। ਕੈਨੇਡਾ ਨੇ ਵਿਜ਼ਟਰ ਵੀਜ਼ੇ ਸੀ ਜਿਹੜੇ ਵੀਜ਼ੇ ਤੇ ਗਏ ਲੋਕਾਂ ਨੂੰ ਪਰਮਿਟ ਦੇਣ ਤੋਂ ਮਨਾਹੀ ਕੀਤੀ ਹੈ, ਵਰਕ ਪਰਮਿਟ ਦੇਣ ਤੋਂ। ਤਾਂ ਦੂਜੇ ਪਾਸੇ ਆਸਟ੍ਰੇਲੀਆ ਵੱਲੋਂ ਵੀ ਕੌਮਾਂਤਰੀ ਵਿਦਿਆਰਥੀਆਂ ਦੇ ਦਾਖਲੇ ਨੂੰ ਘਟਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਿਕ ਪਾੜਿਆਂ ਦੀ ਗਿਣਤੀ ਦੋ ਲੱਖ ਸੱਤਰ ਹਜ਼ਾਰ ਤੱਕ ਸੀਮਤ ਕਰਨਾ ਚਾਹੁੰਦੀ ਹੈ ਫੈਡਰਲ ਸਰਕਾਰ। ਤੁਹਾਨੂੰ ਕੀ ਲੱਗਦਾ ਹੈ, ਹੁਣ ਭਾਰਤ ਦੇ ਵਿੱਚ ਹੋਰ ਬੇਰੁਜ਼ਗਾਰੀ ਵਧੂਗੀ ਇਸ ਦੇ ਨਾਲ? ਕਿਉਂਕਿ ਜਿਹੜੇ ਨੌਜਵਾਨ ਕੰਮ ਧੰਦਾ ਇੱਥੇ ਨਹੀਂ ਮਿਲਦਾ ਸੀ, ਉਹ ਬਾਹਰਲੇ ਮੁਲਕ ਦੀ ਆਸ ਤੱਕ ਉੱਥੇ ਚਲੇ ਤਾਂ ਜਾਂਦੇ ਸੀ, ਕਮਾ ਵੀ ਲੈਂਦੇ ਸੀ, ਪਰ ਹੁਣ ਜਦੋਂ ਉੱਥੇ ਰਸਤਾ ਬੰਦ ਹੋ ਜੂ ਤਾਂ ਇੱਥੇ ਜ਼ਿਆਦਾ ਪ੍ਰਭਾਵ ਉਸ ਦਾ ਮਾੜਾ ਦੇਖਣ ਨੂੰ ਨਹੀਂ ਮਿਲੂ, ਕੀ ਲੱਗਦਾ?
ਪਰਵਿੰਦਰ, ਇਹ ਤਾਂ ਕੋਈ ਇੰਡੀਆ ਦੀ ਬੇਰੁਜ਼ਗਾਰੀ ਦਾ ਹਾਲਤ ਨਹੀਂ ਸੀ। ਇਹ ਤੇ ਪੰਜਾਬ ਚੋਂ ਜਾਂਦੇ ਆ, ਕੁਝ ਲੋਕ ਗੁਜਰਾਤ ਚੋਂ ਜਾਂਦੇ ਆ, ਕੁਝ ਕੇਰਲਾ ਚੋਂ ਬਾਹਰ ਜ਼ਿਆਦਾ ਉਹਨਾਂ ਚੋਂ ਗਲਫ 'ਚ ਜਾਂਦੇ ਆ, ਕੁਝ ਉੱਥੋਂ ਬਾਹਰ ਵੀ ਜਾਂਦੇ ਹੋਣਗੇ। ਤਾਮਿਲਨਾਡੂ ਚੋਂ ਇੰਜੀਨੀਅਰਿੰਗ ਤੇ ਮੈਡੀਕਲ ਜਿਹੜੀਆਂ ਐਲੀਟ ਪੋਸਟਾਂ ਉਹਨਾਂ 'ਚ ਜਾਂਦੇ ਆ, ਬਾਕੀ ਕਿੱਥੇ ਜਾਂਦੇ ਆ? ਜਿਹੜਾ ਤੁਹਾਡਾ ਹਿੰਦੀ ਹਾਰਟਲੈਂਡ ਆ, ਉੱਥੋਂ ਕੋਈ ਬਾਹਰ ਜਾਣ ਜੋਗਾ, ਉੱਥੇ ਤੇ ਅਗਲੇ ਡੰਗ ਦੀ ਰੋਟੀ ਦਾ ਨਹੀਂ ਬਹੁਤੀ ਜਿਹੜੀ ਜਨਤਾ ਜਨਾਰਦਨ ਆ, ਉਹ ਬਿਆਸੀ ਕਰੋੜ ਵਾਲੇ ਆ।
ਉਹ ਪੰਜਾਬ ਹੋਣ।
ਨਹੀਂ, ਉਹ ਪੰਜਾਬ ਉਹਨਾਂ ਦਾ ਹੀ, ਉਹ ਤੋਂ ਕਹਿੰਦੇ ਆ ਜਿਹੜੇ ਜੱਟ ਜ਼ਿਮੀਂਦਾਰ ਪਿੰਡਾਂ ਦੇ ਵੇ, ਇਹਨਾਂ ਦਾ ਕੈਨੇਡਾ ਇੱਥੇ। ਉਹ ਆਪ ਆਪ ਜਦੋਂ ਉੱਥੇ ਮੈਨੂੰ ਵੀ ਅਮਰੀਕਾ 'ਚ ਮਿਲਿਆ ਜਦੋਂ ਤੀਹ ਸਾਲ ਪਹਿਲਾਂ, ਇੱਕ ਮੁੰਡਾ ਸੀਗਾ ਉਹ ਇੱਥੇ, ਤੇ ਮੈਂ ਕਿਹਾ ਤੂੰ ਇਹ ਤੇ ਕਹਿੰਦਾ ਮੈਂ ਗਾਈਆਂ ਸਾਂਭਦਾ ਇੱਥੇ, ਰੈਂਚ ਕਹਿੰਦੇ ਉਹਨੂੰ, ਤੇ ਕਹਿੰਦਾ ਅਸੀਂ ਇੱਥੇ ਦੇ, ਉਹ ਸ਼ਬਦ ਵੀ ਉਹਨੇ ਉਹੀ ਵਰਤਿਆ, ਕਹਿੰਦਾ ਅਸੀਂ ਇੱਥੇ ਦੇ ਭਈਏ ਆ ਇਹਨਾਂ ਦੇ।
ਅੱਛਾ।
ਇਸ ਤਰ੍ਹਾਂ ਹੀ ਹੈ, ਮਤਲਬ ਉਹਨਾਂ ਨੂੰ ਕੋਈ ਸਟੇਟਸ ਥੋੜ੍ਹੀ ਆ। ਹਾਂ, ਕਿਉਂਕਿ ਪੈਸਾ ਜ਼ਿਆਦਾ ਮਿਲਦਾ, ਇਸ ਕਰਕੇ ਉਹ ਹਰ ਚੀਜ਼ ਨੂੰ ਖਿੜੇ ਮੱਥੇ ਪ੍ਰਵਾਨ ਕਰ ਲੈਂਦੇ ਆ। ਇੱਥੋਂ ਪੁਸ਼ ਫੈਕਟਰ ਇਹਨਾਂ, ਇੱਥੇ ਉਹਨਾਂ ਨੂੰ ਕੋਈ ਝੱਲਦਾ ਨਹੀਂ, ਕੋਈ ਰੁਜ਼ਗਾਰ ਨਹੀਂ, ਕੋਈ ਭਵਿੱਖ ਨਹੀਂ, ਉਹ ਚਲੇ ਜਾਂਦੇ। ਆਪਾਂ ਨੂੰ ਇਹ ਦੱਸੋ, ਅਸੀਂ ਇੰਨਾ ਖੇਦ ਕਰ ਰਹੇ ਹਾਂ, ਇੰਨਾ ਰੋਸ ਕਰ ਰਹੇ ਹਾਂ ਵੀ ਸਾਡਾ ਭੱਠਾ ਬਿਠਾਤਾ, ਕੈਨੇਡਾ ਨੇ ਇੰਜ ਕਰ ਦਿੱਤਾ, ਉਹਨੇ ਆਸਟ੍ਰੇਲੀਆ ਨੇ ਇੰਜ ਕਰਤਾ, ਜਾਂ ਹੋਰ ਨਿਊਜ਼ੀਲੈਂਡ ਵੀ ਇੰਜ ਕਰ ਦੂਗਾ। ਕੋਈ ਸਾਡੇ ਨਾਲ memorandum of understanding M O U ਲਿਖਿਆ ਹੋਇਆ ਸੀ ਮੋਦੀ ਦੇ ਨਾਲ ਇਹਨਾਂ ਨੇ, ਜਸਟਿਨ ਟਰੂਡੋ ਨੇ ਜਾਂ ਉੱਥੋਂ ਦੇ ਪ੍ਰਧਾਨ ਮੰਤਰੀ ਨੇ, ਵੀ ਆ ਵੀ ਇੰਨੇ ਬੰਦੇ ਅਸੀਂ ਲੈਣੇ ਲੈਣੇ ਆ।
ਹੂੰ ਠੀਕ ਹੈ ਵੀ ਇੰਨੇ ਬੰਦੇ
ਅਗਲੇ ਦਾ ਆਪਣਾ ਦੇਸ਼ ਹੈ, ਜੋ ਮਰਜ਼ੀ ਕਰੇ। ਭਈ ਤੁਸੀਂ ਕਿਸੇ ਦੇ ਘਰ ਵਾਂਢੇ ਗਏ ਆ, ਜੇ ਉਹ ਚੰਗਾ ਆ ਤੇ ਤੁਹਾਨੂੰ ਵਾਹਵਾ ਦਿਨ ਰੱਖੂਗਾ, ਮੁਰਗਾ ਵੀ ਖਿਲਾਊਗਾ, ਸਭ ਕੁਝ ਕਰੂ, ਜੇ ਤੁਸੀਂ ਖਾਂਦੇ ਆ ਤੇ ਤੁਹਾਡੀ ਪੂਰੀ ਸੇਵਾ ਆਓ ਭਗਤ ਕਰੂਗਾ। ਜੇ ਉਹਨੂੰ ਲੱਗੇ ਕਿ ਤੁਸੀਂ ਉੱਥੇ ਖੁਰਾਫਾਤੀ ਕਰਦੇ ਹੋ, ਕਹੂਗਾ ਉਹ ਤੇ ਸ਼ਾਮ ਵੇਲੇ ਵੀ ਘਰੋਂ ਬਾਹਰ ਕੱਢ ਦੂਗਾ। ਇਹ ਆਪੋ ਆਪਣੇ ਦੇਸ਼ ਦੀਆਂ ਆਜ਼ਾਦਾਨਾ ਤੌਰ ਤੇ ਉਹ ਆਜ਼ਾਦ ਦੇਸ਼ ਆ, ਉਹਦੇ ਆਪਣੇ ਫੈਸਲੇ ਆ। ਧਰਾਤਲ ਤੇ ਹੋਇਆ ਕੀ ਆ ਉਹ ਸਮਝਣਾ ਚਾਹੀਦਾ।
ਬਿਲਕੁਲ
ਹੋਇਆ ਇੰਜ ਕਿ ਕੋਵਿਡ ਦੇ ਤੋਂ ਬਾਅਦ ਜਦੋਂ ਉੱਥੇ ਸਟੈਗਨੇਸ਼ਨ ਜਿਹੀ ਆਈ, ਇਕਨੋਮੀ ਵੀ, ਕੈਨੇਡਾ ਦੀ ਇਕਨੋਮੀ ਵੀ ਮਾੜੀ ਆ, ਕੋਈ ਬਹੁਤੀ ਤਕੜੀ ਨਹੀਂ ਹੈ, ਤਾਂ ਵੱਡੇ ਪੱਧਰ ਤੇ ਉਹਨਾਂ ਨੇ ਮੈਨ ਪਾਵਰ ਜਿਹੜੀ ਆ ਇੱਥੋਂ ਬੁਲਾਉਣੀ ਸ਼ੁਰੂ ਕੀਤੀ, ਔਰ ਕੀਤੀ ਉਹ ਸਟੂਡੈਂਟ ਦੇ ਨਾਂ ਤੇ। ਸਾਰਿਆਂ ਨੂੰ ਪਤਾ ਸੀ ਵੀ ਉੱਥੇ ਪੜ੍ਹਨ ਥੋੜ੍ਹੀ ਜਾ ਰਹੇ ਆ, ਕੰਮ ਕਰਨ ਜਾ ਰਹੇ ਆ, ਤੇ ਪੀਆਰਸ਼ਿਪ ਮਿਲ ਰਹੀ ਸੀ।
ਜੀ
ਦੋ ਤਿੰਨ ਸਾਲ ਤੇ ਵਾਹਵਾ ਚਾਰ ਸਾਲ ਰਿਹਾ ਏ। ਉਦੋਂ ਬਾਅਦ ਫਿਰ ਹੁਣ ਜਦੋਂ ਉੱਥੇ ਇੰਨਾ ਫਲਕਸ ਆ ਗਿਆ, ਮਤਲਬ ਭੀੜ ਪੈ ਗਈ ਕਿ ਰਹਿਣ ਲਈ ਘਰ ਨਹੀਂ ਮਿਲਣ ਲੱਗਾ, ਗਾਂਹ ਚੋਣਾਂ ਸਿਰ ਤੇ ਖੜੀਆਂ ਉਹਨਾਂ ਦੀਆਂ, ਫੈਡਰਲ ਚੋਣਾਂ ਜਿਹੜੀਆਂ ਕੈਨੇਡਾ 'ਚ, ਉਹ ਜਿਹੜੇ ਵਾਈਟ ਪਾਪੂਲੇਸ਼ਨ ਉਹ ਕਹਿੰਦੇ ਇਹਨਾਂ ਦੇ ਆ ਆ ਕੇ ਘਰ ਮਹਿੰਗੇ ਕਰਤੇ ਆ, ਕਿਉਂਕਿ ਜਦੋਂ ਡਿਮਾਂਡ ਵੱਧ ਗਈ ਤੇ ਕਿਰਾਏ ਜਿਹੜੇ ਵੱਧ ਗਏ ਆ।
ਬਿਲਕੁਲ ਬਿਲਕੁਲ
ਉਹਨਾਂ ਨੇ ਵੋਟਾਂ ਕੱਲੀਆਂ ਪੰਜਾਬੀਆਂ ਦੀਆਂ ਥੋੜ੍ਹੀ ਲੈਣੀਆਂ ਜਸਟਿਨ ਟਰੂਡੋ ਨੇ, ਉਹਨਾਂ ਦੇ ਜਿਹੜੀ ਵਾਈਟ ਪਾਪੂਲੇਸ਼ਨ ਆ, ਜਿਹੜੇ ਉੱਥੋਂ ਦੇ ਪਹਿਲਾਂ ਦੇ ਬਾਸ਼ਿੰਦੇ, ਉਹਨਾਂ ਦੀਆਂ ਵੀ ਲੈਣੀਆਂ। ਹੁਣ ਉਹਨਾਂ ਨੂੰ ਉਹਨਾਂ ਨੂੰ ਅਪੀਜ਼ ਕਰਨ ਲਈ, ਖੁਸ਼ ਕਰਨ ਲਈ ਆ ਕਹਿੰਦਾ ਆ ਦੇਖੋ ਕਿ ਮੈਂ ਇਹਨੂੰ ਬੰਦ ਕਰ ਰਿਹਾ, ਤੁਸੀਂ ਬਹੁਤਾ ਨਾ ਬਸ ਦੋ ਤਿੰਨ ਸਾਲ ਮੈਨੂੰ ਦਿਓ, ਮੈਂ ਇਹਨਾਂ ਦੀ ਐਂਟੀਵਰੀ ਟਾਈਟ ਕਰ ਦੇਣੀ ਆ, ਮੈਂ ਨਹੀਂ ਕਿਤੇ ਬਾਹਰੋਂ ਬੁਲਾਉਂਦਾ। ਜਦ ਫਿਰ ਸਾਡੇ ਕੋਲ ਹੋਰ ਅਸੀਂ ਘਰ ਆਪਣੇ ਵਾਹਵਾ ਛੱਤ ਲਾਂਗੇ, ਅਕਮੋਡੇਸ਼ਨ ਬਣ ਜੂਗੀ, ਹੋਰ ਹੋ ਜੂਗਾ, ਤਾਂ ਫਿਰ ਹੀ ਅਸੀਂ ਉਹਨਾਂ ਨੂੰ ਬੁਲਾਵਾਂਗੇ, ਤੁਸੀਂ ਚਿੰਤਾ ਨਾ ਕਰੋ। ਇਸ ਲਈ ਇਹ ਗੱਲ ਸਾਡੇ ਲਈ ਖਬਰ ਤੇ ਮਾੜੀ ਹੈ ਪੰਜਾਬੀਆਂ ਲਈ, ਉਹ ਇਸ ਲਈ ਮਾੜੀ ਆ ਕਿ ਸਾਨੂੰ ਇੱਥੇ ਕੋਈ ਝੱਲਦਾ ਨਹੀਂ। ਪਰ ਸਾਡੇ ਪੰਜਾਬੀ ਮੁੰਡਿਆਂ ਨੂੰ ਆਪਣੀ ਅਸੈਂਬਲੀ ਦਾ ਘਿਰਾਓ ਕਰਨ ਦੀ ਜਗ੍ਹਾ, ਭਗਵੰਤ ਮਾਨ ਦਾ ਘਿਰਾਓ ਕਰਨ ਦੀ ਜਗ੍ਹਾ, ਜਗ੍ਹਾ ਜਗ੍ਹਾ ਐਮ ਐਲ ਏ ਦਾ ਘਿਰਾਓ ਕਰਨ ਦੀ ਜਗ੍ਹਾ ਬਸਤਾ ਚੁੱਕਦੇ ਆ ਭੱਜ ਲੈਂਦੇ ਆ, ਬਸਤਾ ਚੁੱਕਦੇ ਆ ਭੱਜ ਲੈਂਦੇ, ਕਿੰਨੇ ਕੁ ਭੱਜੀ ਜਾਓਗੇ ਬਈ? ਇਸ ਲਈ ਜਿਹੜੇ ਚਲੇ ਗਏ ਠੀਕ ਹੈ, ਜਿਹੜੇ ਹੋਰ ਜਾ ਸਕਦੇ ਆ ਜੀ ਸਦਕੇ ਜਾਣ, ਪਰ ਆਪਣਾ ਘਰ ਆਪਣਾ ਹੁੰਦਾ। ਜਦ ਤੱਕ ਤੁਸੀਂ ਇੱਥੇ ਧਰਾਤਲ ਤੇ ਲੜਾਈ ਨਹੀਂ ਦਓਗੇ, ਉਹ ਉੱਥੇ ਪੱਕਿਆਂ ਨੂੰ ਵੀ ਕੱਚੇ ਕਰ ਸਕਦੇ ਆ। ਅਗਲੇ ਦਾ ਦੇਸ਼ ਆ, ਹਾਲਾਂਕਿ ਚਲੋ ਕਾਨੂੰਨ ਆ ਉੱਥੇ, ਇਹੋ ਜਿਹੀ ਗੱਲ ਨਹੀਂ ਹੈ, ਮੈਂ ਮੈਂ ਥੋੜ੍ਹਾ ਜਿਹਾ ਜ਼ਿਆਦਾ ਲੋੜ ਤੋਂ ਕਹਿ ਰਿਹਾ, ਪਰ ਜਿਨ੍ਹਾਂ ਨੂੰ ਪੀਆਰਸ਼ਿਪ ਦਿੱਤੀ ਹੈ ਜਾਂ ਜਿਨ੍ਹਾਂ ਨੂੰ ਅਜੇ ਪੂਰੀ ਸਿਟੀਜ਼ਨਸ਼ਿਪ ਨਹੀਂ ਦਿੱਤੀ ਹੈਗੀ, ਉਹ ਉਦੋਂ ਪਹਿਲਾਂ ਪਹਿਲਾਂ ਕੁਝ ਵੀ ਕਰ ਸਕਦੇ ਆ।
ਕੋਈ ਵੀ ਰੂਲ ਬਣ ਸਕਦਾ।
ਹਾਂ, ਇਹੋ ਜਿਹਾ ਕੋਈ ਨਹੀਂ ਹੁੰਦਾ ਹੈ। ਇਸ ਲਈ ਸਾਨੂੰ ਜਿਹੜਾ ਆਪਣਾ ਘਰ ਆਪ ਮਜ਼ਬੂਤ ਕਰਨ ਦੀ ਲੋੜ ਆ। ਹਾਲ ਦੀ ਘੜੀ ਜਿਹੜਾ ਇਹ ਦੁੱਖ ਸਾਨੂੰ ਜ਼ਰੂਰ ਲੱਗਦਾ, ਪਰ ਅਜੇ ਵੀ ਇਹ ਤੋਂ ਪਹਿਲਾਂ ਕਿ ਆਪਾਂ ਹੋਰ ਲੇਟ ਹੋ ਜਾਈਏ। ਇਹੀ ਪ੍ਰੋਬਲਮ ਆਸਟ੍ਰੇਲੀਆ 'ਚ ਆਈ ਹੈ, ਉਹਨਾਂ ਦੇ ਵੀ ਇਹੀ ਆਇਆ ਕਿ ਉੱਥੇ ਵੀ ਕਿਰਾਏ ਵੱਧ ਗਏ, ਬੱਚੇ ਜ਼ਿਆਦਾ ਚੱਲ ਗਏ।
ਬਿਲਕੁਲ
ਉਹਨਾਂ ਨੇ ਤਾਂ ਪਹਿਲਾਂ ਤੋਂ ਥੋੜ੍ਹਾ ਟਾਈਟ, ਉਹਨਾਂ ਦੀ ਪੀਆਰਸ਼ਿਪ ਵੀ ਥੋੜ੍ਹੀ ਜਿਹੀ ਮਹਿੰਗੀ, ਉਹਨਾਂ ਦਾ ਜਾਣਾ ਵੀ ਥੋੜ੍ਹਾ ਇੱਥੋਂ ਥੋੜ੍ਹਾ ਔਖਾ, ਪਰ ਕੈਨੇਡਾ ਨੇ ਤਾਂ ਪੂਰਾ ਗੇਟ ਹੀ ਖੋਲ੍ਹਿਆ ਸੀ ਨਾ, ਉਹ ਥੋੜ੍ਹਾ ਉਹਨਾਂ ਨੇ ਟਾਈਟ ਕਰਤਾ ਵੀ ਹੁਣ ਅਸੀਂ ਉਸ ਪੱਧਰ 'ਤੇ ਇਹ ਇਨਫਲਕਸ ਜਾਂ ਅਸੀਂ ਆਪਣਾ ਇਨਟੇਕ ਨਹੀਂ ਲੈ ਸਕਦੇ।
ਬਿਲਕੁਲ
ਮੇਰਾ ਖਿਆਲ ਹੈ ਕਿ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੂੰ ਇਹਦੇ ਬਾਰੇ ਨੈਗੋਸ਼ੀਏਟ ਕਰਨਾ ਚਾਹੀਦਾ ਕਿ ਸਾਡੇ ਜਿਹੜੇ ਬੱਚੇ ਉੱਥੇ ਗਏ ਆ ਉਹਨਾਂ ਨੂੰ ਡਿਪੋਰਟ ਨਾ ਕਰਨ, ਘੱਟੋ ਘੱਟ ਜਿਨ੍ਹਾਂ ਨੂੰ ਹੋਰ ਲੈਣਾ ਆ ਉਹਨਾਂ ਦੇ ਬਾਰੇ ਐਡਵਾਂਸ ਇੰਸਟਰਕਸ਼ਨ ਦਿਓ ਤਾਂ ਕਿ ਸਾਡੇ ਬੱਚੇ ਜਿਹੜੇ ਆਈਲੈਟਸ ਕਰਦੇ, ਹੋਰ ਖਰਚੇ ਕਰਦੇ, ਉਹਨਾਂ ਦਾ ਖਰਚਾ ਬਚਿਆ ਰਹੇ।
ਜੀ ਬਿਲਕੁਲ।
ਔਰ ਇਹਦੇ ਬਾਰੇ ਸਾਡੀ ਪੰਜਾਬ ਗੌਰਮੈਂਟ ਨੂੰ, ਖਾਸ ਕਰਕੇ ਭਗਵੰਤ ਮਾਨ ਨੂੰ ਤੇ ਕੁਲਦੀਪ ਧਾਲੀਵਾਲ ਜਿਹੜੇ ਐਨ ਆਰ ਆਈਆਂ ਦੇ ਮਿਨਿਸਟਰ ਹੈਗੇ ਆ, ਉਹਨਾਂ ਸਾਰਿਆਂ ਨੂੰ ਇੱਕ ਸਾਂਝਾ ਬਿਆਨ ਵੀ ਦੇਣਾ ਚਾਹੀਦਾ ਆ ਤੇ ਇਹ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਸਾਡੀ ਨੂੰ ਲਿਖਣਾ ਚਾਹੀਦਾ। ਜੇ ਕੋਈ ਚਿੱਠੀ ਅਲਾਉਡ ਆ, ਮਤਲਬ ਹਾਲਾਂਕਿ ਪ੍ਰੋਟੋਕੋਲ ਨਹੀਂ ਹੁੰਦਾ ਕਿ ਤੁਸੀਂ ਬਾਹਰਲੇ ਦੇਸ਼ਾਂ ਨੂੰ ਸਿੱਧਾ ਕੋਈ ਵੀ ਸਟੇਟ ਲਿਖੇ ਮੈਨੂੰ ਲੱਗਦਾ, ਪਰ ਜੇ ਕੋਈ ਅਲਾਉਡ ਹੈਗਾ, ਗੁੰਜਾਇਸ਼ ਹੈਗੀ ਆ, ਤੇ ਇਹਨਾਂ ਨੂੰ ਜਸਟਨ ਟਰੂਡੋ ਨੂੰ ਸਿੱਧਾ ਵੀ ਲਿਖ ਦੇਣਾ ਚਾਹੀਦਾ, ਭਾਈ ਸਾਡੀ ਇੱਥੇ ਆ ਪ੍ਰੋਬਲਮ ਆ, ਤੁਸੀਂ ਸਾਡੇ ਬੱਚਿਆਂ ਦੇ ਨਾਲ ਧੱਕਾ ਨਾ ਕਰੋ।
ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਨੇ ਅੱਜ ਦੇ ਵੱਡੇ ਮੁੱਦਿਆਂ ਤੇ ਵੱਡੀਆਂ ਖਬਰਾਂ ਤੇ ਚਰਚਾ ਕੀਤੀ ਹੈ। ਤੁਹਾਨੂੰ ਇਹ ਚਰਚਾ ਕਿਵੇਂ ਲੱਗੀ? ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਇਸੇ ਤਰ੍ਹਾਂ ਦੀ ਚਰਚਾ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਤਦ ਤੱਕ ਲਈ ਧੰਨਵਾਦ।